ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਆਪਣੀ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਪਿੰਡ ਨਾਹਰਪੁਰ ਹੈਗਾ ਜੀ, ਤਹਿਸੀਲ ਕਰਤਾਰਪੁਰ ਸਾਹਿਬ, ਜ਼ਿਲ੍ਹਾ ਜਲੰਧਰ ਲੱਗਦਾ ਹੈਗਾ ਇਸ ਪਿੰਡ ਨੂੰ। ਬਿਆਸ ਦੀ ਦੂਰੀ ਤਕਰੀਬਨ ਜਿਹੜੀ ਦੋਸਤੋ ਇੱਥੋਂ ਇੱਕੀ ਕਿਲੋਮੀਟਰ ਦੀ ਹੈਗੀ ਆ ਤੇ ਕਰਤਾਰਪੁਰ ਸਾਹਿਬ ਤਕਰੀਬਨ ਸੱਤ ਕਿਲੋਮੀਟਰ ਦੀ ਦੂਰੀ ਆ ਇਸ ਘਰ ਤੋਂ, ਤੇ ਕਪੂਰਥਲਾ ਸ਼ਹਿਰ ਜਿਹੜਾ ਦੋਸਤੋ ਹੈਗਾ ਤਕਰੀਬਨ ਗਿਆਰਾਂ ਕਿਲੋਮੀਟਰ ਆ ਤੇ ਜਲੰਧਰ ਵੀ ਤਕਰੀਬਨ ਕੋਈ ਚੌਵੀ ਪੱਚੀ ਕਿਲੋਮੀਟਰ ਦੀ ਦੂਰੀ ਹੈਗੀ ਆ। ਤੇ ਵੀਰ ਹਰਜਿੰਦਰ ਦੇ ਕੋਲੇ ਆਏ ਆ, ਠੀਕ ਆ ਜੀ। ਪਿੰਡ ਖਾਸ ਵਿਜ਼ਿਟ ਜਿਹੜੀ ਆ ਤੁਹਾਨੂੰ ਨਾਹਰਪੁਰ ਕਰਨੀ ਪਵੇਗੀ। ਤੇ ਵੀਰ ਹਰਜਿੰਦਰ ਜਦੋਂ ਦੋਸਤੋ ਮੋਸਟਲੀ ਮੱਝਾਂ ਤੇ ਗਾਵਾਂ ਦੇ ਵਿੱਚ ਜਿਹੜੇ ਐਨੀਮਲ ਲੈ ਕੇ ਆਉਂਦਾ ਰਹਿੰਦਾ ਤੇ ਪਸ਼ੂ ਜਿਹੜੇ ਬਹੁਤ ਐਪਰੀਸ਼ੀਏਟ ਤੁਸੀਂ ਕਰਦੇ ਹੋ, ਪਸ਼ੂ ਐਨੀਮਲ ਚੰਗੇ ਹੁੰਦੇ ਆ, ਠੀਕ ਆ ਜੀ। ਬਾਕੀ ਜੋ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਤੁਹਾਨੂੰ ਦੱਸੀ ਜਾਵੇਗੀ ਉਹ ਬਿਲਕੁਲ ਜਿਹੜੀ ਦੋਸਤੋ ਸਹੀ ਹੁੰਦੀ ਆ, ਠੀਕ ਆ ਜੀ। ਬਾਕੀ ਜਿਹੜੇ ਵੀਰ ਇੱਥੋਂ ਪਸ਼ੂ ਲੈ ਕੇ ਜਾਂਦੇ ਵੀ ਆ ਉਹਨਾਂ ਨੂੰ ਵੀ ਜਿਹੜਾ ਦੋਸਤੋ ਚੰਗਾ ਖਾਸਾ ਪਤਾ ਹੁੰਦਾ ਵੀ ਤਕਰੀਬਨ ਜੋ ਵੀਰ ਕਹਿੰਦਾ ਤਕਰੀਬਨ ਉਹਨਾਂ ਜਿਹੜਾ ਪਸ਼ੂਆਂ ਦੇ ਥੱਲੇ ਹੁੰਦਾ, ਠੀਕ ਆ। ਆਜੋ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਵੀਰ ਹਰਜਿੰਦਰ ਦੇ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੇ ਸੰਬੰਧ ਵਿੱਚ। ਸਭ ਤੋਂ ਪਹਿਲਾਂ ਵੀਰ ਹਰਜਿੰਦਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਕਾਇਮ ਹੋ ਜੀ?
ਠੀਕ ਠਾਕ ਭਾਜੀ, ਵਧੀਆ। ਤੁਸੀਂ ਦੱਸੋ ਵੀਰ ਜੀ?
ਬਹੁਤ ਵਧੀਆ, ਬਹੁਤ ਵਧੀਆ ਹਰਜਿੰਦਰ ਵੀਰ।
ਹਾਂਜੀ,
ਤੇ ਇੱਕ ਤਾਂ ਵੀਰ ਗੱਲ ਐ ਆ ਵੀ ਪਸ਼ੂ ਆਪਣੇ ਕੋਲ ਅੱਜ ਚਾਰ ਨੇ ਟੋਟਲ, ਇੱਕ ਵਹਿੜ ਤੇ ਤਿੰਨ ਮੱਝਾਂ ਆ ਗਈਆਂ, ਠੀਕ ਆ।
ਚਾਰ। ਹਾਂਜੀ ਹਾਂਜੀ ਹਾਂਜੀ
ਬਸ ਪਿਛਲੀ ਵਾਰ ਆਪਾਂ ਪਾਈ ਸੀ ਵੀਡੀਓ, ਫਿਰ ਸਾਰੇ ਹੋ ਗਏ ਸੀ ਸੇਲ।
ਭਾਜੀ, ਉਹਦਾ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਕਿ ਪਸ਼ੂ ਘੰਟੇ ਦੇ ਵਿੱਚ ਸਾਈਆਂ ਪੈ ਗਈਆਂ ਸੀ ਤੇ ਕੋਈ ਕੋਈ ਦੂਜੇ ਦਿਨ ਲੈ ਗਿਆ, ਕੋਈ ਤੀਜੇ ਦਿਨ ਲੈ ਗਿਆ, ਸਾਰੇ ਵਿਕ ਗਏ ਸੀ ਭਾਈ।
ਹੂੰ ਪਸ਼ੂ ਵੀ ਚੰਗੇ ਸੀ ਵੀਰ ਹਨਾ, ਬਾਕੀ ਭਾਅ ਪੜਤਾ ਵੀ ਚੰਗਾ ਸੀਗਾ ਵੀ ਕੱਲ੍ਹ ਨੂੰ ਮੰਨ ਲਾ ਵੀ ਅੱਗੋਂ ਕਿਸੇ ਨੇ ਜੇ ਲੈ ਕੇ ਗਿਆ ਕੋਈ ਦੋ ਪੈਸੇ ਨਿਕਲਦੇ ਵੀ ਸੀਗੇ, ਠੀਕ ਹੈ ਜੀ।
ਹਾਂਜੀ ਹਾਂਜੀ ਭਾਈ, ਭਾਅ ਪੜਤਾ ਵੇਖਦਾ। ਹਾਂਜੀ ਹਾਂਜੀ ਹਾਂਜੀ, ਨਿਕਲਦੇ ਸੀ। ਹਾਂਜੀ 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 ਭਾਈ,
ਬਾਕੀ ਆਪੋ ਆਪਣੀ ਜਗ੍ਹਾ ਦੀ ਆਪੋ ਆਪਣੀ ਥਾਂ ਟਿਕਾਣੇ ਦੀ ਤੇਜ਼ੀ ਹੁੰਦੀ ਹਰ ਇੱਕ ਥਾਂ 'ਤੇ।
ਬਿਲਕੁਲ ਬਿਲਕੁਲ ਭਾਜੀ। ਹਾਂਜੀ ਹਾਂਜੀ
ਤੇ ਹਰਜਿੰਦਰ ਵੀਰੇ ਅੱਜ ਕਰੀਏ ਸਟਾਰਟ, ਪਹਿਲੇ ਨੰਬਰ ਆਪਾਂ ਵਹਿੜ ਤੋਂ ਸਟਾਰਟ ਕਰ ਲੈਂਦੇ ਹਾਂ।
ਹਾਂਜੀ ਵੀਰ ਜੀ। ਹਾਂਜੀ
ਤੇ ਇਹ ਮੈਨੂੰ ਲੱਗਦਾ ਵੀ ਹਜੇ ਸੂਣ ਵਾਲੀ ਹੈ, ਹਨਾ?
ਹਾਂਜੀ, ਗੱਭਣ ਆ ਭਾਜੀ ਵੱਛੀ।
ਠੀਕ ਆ। ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਭਾਜੀ ਪਹਿਲਾ ਸੂਆ, ਪਿਓਰ ਪੰਜਾਬ ਵਾਲੀ ਜਰਸੀ ਆ, ਮੂੰਹੋਂ ਚਾਰ ਦੰਦ, ਕਹਿਣ ਦੀ ਗੱਲ ਨਹੀਂ।
ਹਾਂਜੀ
ਆਜੋ ਆਪਾਂ ਚੈੱਕ ਕਰਾ ਦਿੰਦੇ ਹਾਂ ਵੀਰ ਭਰਾਵਾਂ ਨੂੰ।
ਠੀਕ ਹੈ ਜੀ।
ਇਹ ਲਿਆਓ ਭਾਜੀ ਇੱਧਰ, ਆ ਦੇਖੋ ਪਿਓਰ ਚੌਗੀ ਵੱਛੀ।
ਆਹ ਲਓ ਦੋਸਤੋ, ਠੀਕ ਆ, ਚੌਗੀ ਆ ਹਜੇ ਦੁੱਧ ਜਿਹੜੇ ਦੁੱਧ ਦੰਦ ਆ ਸਾਈਡਾਂ ਵਾਲੇ ਕੰਨੀ ਵਾਲਾ ਛੇਵਾਂ ਤੇ ਸੱਤਵਾਂ ਹਜੇ ਦੰਦ, ਛੇਵਾਂ ਤੇ ਅੱਠਵੇਂ ਦੰਦ ਨੇ, ਉਹ ਬਿਲਕੁਲ ਦੁੱਧ ਦੰਦ ਨੇ ਤੇ ਆਪਣਾ ਚੌਗੀ ਹੈਗੀ ਮੂੰਹ, ਠੀਕ ਆ।
ਹਾਂਜੀ ਭਾਜੀ, ਚੌਗੀ। ਹਾਂਜੀ ਹਾਂਜੀ
ਤੇ ਸਿੰਗਾਂ ਵਾਲੀ ਆ ਚੰਗੀ, ਬਾਕੀ ਹੈ ਜਰਸੀ ਜਾਤ ਆ ਤੇ ਸਿੰਗ ਆਪਾਂ ਕਹਿ ਸਕਦੇ ਆ।
ਹਾਂਜੀ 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 ਭਾਜੀ, ਸਿੰਗ ਹੈਗੇ ਆ ਥੋੜੇ ਥੋੜੇ। ਹਾਂਜੀ ਹਾਂਜੀ, ਪਰ ਪਿਓਰ ਭਾਈ ਪੰਜਾਬ ਵਾਲੀ ਜਰਸੀ ਆ।
ਬਿਲਕੁਲ ਬਿਲਕੁਲ। ਤੇ ਹਾਂਜੀ
ਆਮ ਵੈੜਾਂ ਤੋਂ ਕੱਦ ਵੱਡਾ ਵੱਛੀ ਦਾ ਵਾ।
ਬਿਲਕੁਲ ਨੌ
ਥਣ ਦੇਖੋ ਭਾਜੀ, ਗੁਲਾਬੀ ਥਣ ਲੱਗਾ, ਕਿੱਡਾ ਕਿੱਡਾ ਮੋਟਾ ਥਣ ਲੱਗਾ ਪਿਆ ਵੱਛੀ।
ਬਿਲਕੁਲ ਜੀ।
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਜਰਸੀ ਵੈੜ ਆ। ਅੱਗੇ ਭਾਈ ਐਂ ਗੱਲ ਵੀ ਇੱਕ ਤਾਂ ਗਰਮੀ ਆ ਗਈ ਆ, ਆਉਣ ਵਾਲਾ ਸੀਜ਼ਨ ਜਿਹੜਾ ਗਰਮੀ ਦਾ ਪੂਰਾ, ਇਹਨੇ ਗਰਮੀ ਤੇ ਗਾਂ ਠੰਡ ਦੇ ਸੀਜ਼ਨ ਤੱਕ ਦੁੱਧ ਦਿੰਦੀ ਰਹਿਣਾ।
ਬਿਲਕੁਲ ਬਿਲਕੁਲ ਸੀਜ਼ਨ ਤਾਂ। ਹਾਂਜੀ ਭਾਈ, ਸਭ ਤੋਂ ਵੱਡੀ ਗੱਲ ਇਹਦਾ ਦੁੱਧ ਮਈਆਂ ਵਰਗਾ।
ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਹਰਜਿੰਦਰ ਵੀਰੇ ਸੂ ਦਿਨ ਕਿੰਨੇ ਕੁ ਪਏ ਜੇ ਬਾਕੀ?
ਹਫਤਾ ਭਾਜੀ ਲੈ ਜੂਗੀ ਆਰਾਮ ਨਾਲ, ਸੱਤ ਅੱਠ ਦਿਨ ਲੈ ਜੂਗੀ ਹਫਤਾ।
ਹਫਤਾ ਲੈ ਜਾਓ।
ਹਾਂਜੀ ਹਾਂਜੀ, ਜ਼ਰੂਰ ਜੀ।
ਹਾਂਜੀ, ਖੋਲ੍ਹ ਕੇ ਵੀਰ ਜੀ ਕਰਾਈਏ ਚੈੱਕ। ਲਓ ਵੀ ਦੋਸਤੋ ਜਰਸੀ ਵੈੜ ਆ, ਠੀਕ ਆ, ਪਹਿਲੇ ਨੰਬਰ ਵਾਲੀ, ਤੇ ਤਕਰੀਬਨ ਇੱਕ ਹਫਤਾ ਦਿਨ ਲੈ ਜਾਊਗੀ। ਬਣਾ ਥਣਾ ਜਿਹੜਾ ਦੋਸਤੋ ਪੂਰਾ ਬਣਾਈ ਜਾਂਦੀ ਆ ਵੈੜ, ਠੀਕ ਆ, ਤੇ ਸਫਾਈ ਬਹੁਤ ਜ਼ਿਆਦੀ ਆ। ਉੱਪਰੋਂ ਜਿੰਨੀ ਕੁ ਸਫਾਈ ਹੈਗੀ ਵੈੜ ਦੀ, ਕੱਦ ਕਾਠੀ ਵੀ ਸੋਹਣਾ ਹੈਗਾ, ਠੀਕ ਆ ਜੀ। ਜਿਵੇਂ ਆਪਾਂ ਪੰਜਾਬ ਦੀਆਂ ਜਰਸੀਆਂ ਦੇਖਦੇ ਹਾਂ ਉਦਾਂ ਦਾ ਕੱਦ ਕਾਠ ਇਸ ਵੈੜ ਦਾ। ਤੇ ਹਵਾਨੇ ਵੱਲੋਂ ਤੁਸੀਂ ਦੇਖੋਗੇ ਤੇ ਤਕਰੀਬਨ ਹੁਣ ਬਣਾਈ ਆਉਂਦੀ ਆ, ਬਾਕੀ ਦਿਨ ਬ ਦਿਨ ਜਿਵੇਂ ਦੋਸਤੋ ਅੱਗੇ ਵੱਧਦੀ ਆ ਉਵੇਂ ਬਣਾ ਥਣਾ ਜਿਹੜਾ ਬਣਾਈ ਜਾਂਦੀ ਆ। ਤੇ ਦਿਨ ਹਜੇ ਤਕਰੀਬਨ ਇੱਕ ਹਫਤਾ, ਠੀਕ ਹੈ ਜੀ।
ਫੇਸ ਭਾਜੀ ਦਿਖਾਓ, ਕੰਨ ਦਿਖਾਓ ਕਿੰਨੇ ਨਿੱਕੇ ਨਿੱਕੇ ਬੱਚੀ ਦੇ।
ਕੰਨ ਕੁੰਨ ਬਹੁਤ ਛੋਟਾ ਵੇਖੋ, ਜਰਸੀ ਦੀ ਬਰੀਡ ਦੇ ਵਿੱਚ ਆ, ਪਿਓਰਿਟੀ ਦੇ ਵਿੱਚ ਆ, ਕਿਉਂਕਿ ਕੰਨ ਜਿਵੇਂ ਜਿਵੇਂ ਛੋਟਾ ਦੋਸਤੋ ਉਵੇਂ ਬਰੀਡ ਜਿਹੜੀ ਆ ਹੋਰ ਪਰਸੈਂਟੇਜ ਵੱਧਦੀ ਜਾਂਦੀ ਆ।
ਹਾਂਜੀ ਹਾਂਜੀ।
ਆ ਕਰੋ ਚੈੱਕ, ਠੀਕ ਆ। ਬਾਕੀ ਬੈਕ ਸਾਈਡ ਤੋਂ ਜਿਹੜੇ ਥਣ ਹੈਗੇ ਤੁਸੀਂ ਜ਼ਰੂਰ ਚੈੱਕ ਕਰੋ, ਠੀਕ ਆ। ਐਨ ਬਿਲਕੁਲ ਜਿਹੜਾ ਮੁੱਠੀ ਵਾਲਾ ਥਣ ਆ,
ਭਾਜੀ ਮੋਹਰੇ ਨੂੰ ਦਿਖਾਓ ਬੱਚੀ ਦਾ ਕਿੰਨਾ, ਹਲੇ ਕੋਈ ਭਾਲ ਭੁੱਲ ਨਹੀਂ ਪਈ, ਕਿੱਦਾਂ ਬੱਚੀ ਬਣਦੀ ਪਈ, ਬਹੁਤ ਜ਼ਿਆਦਾ ਤਿਆਰ ਹੋਣੀ ਆ ਭਾਜੀ।
ਬਿਲਕੁਲ ਠੀਕ ਆ। ਵੈੜੀ ਚੰਗੀ ਹੈ ਦੋਸਤੋ, ਠੀਕ ਆ।
ਭਾਜੀ ਬੈਕ ਸਾਈਡ ਦੇਖੋ ਕਿੰਨੀਆਂ ਵਿਰਲਾਂ ਬੱਚੀ ਦੇ, ਥਣਾਂ ਵਿਰਲਾ ਦੇਖੋ ਭਾਜੀ ਕਿੰਨਾ ਮੋਟਾ ਸਪੈਸ਼ਲ ਥਣ ਲੱਗਾ ਪਿਆ ਬੈਠ।
ਹਾਂ, ਨਹੀਂ ਨਹੀਂ ਸੋਹਣੀ ਆ, ਵਧੀਆ ਬਿਲਕੁਲ। ਹਜੇ ਵੱਟ ਵੁੱਟ ਢਿੱਲ ਵੀ ਬਹੁਤ ਬਾਈ,
ਬਹੁਤ ਭਾਜੀ, ਬਹੁਤ ਜ਼ਿਆਦਾ ਬੱਚੀ ਮੰਨੀ ਆ ਭਾਜੀ।
ਠੀਕ ਆ। ਹਜੇ ਦੋਸਤੋ ਢਿੱਲ ਤੁਹਾਨੂੰ ਨਾਰਮਲੀ ਦਿਸ ਜਾਣੀ ਹੈ, ਬਾਕੀ ਦੂਰੀ ਤੋਂ ਵੀ ਤੁਸੀਂ ਇੰਨੀ ਦੂਰੀ ਤੋਂ ਵੀ ਦੇਖਦੇ ਪਏ ਹੋ ਵੈੜ ਦਾ ਕੱਦ ਕੱਦ ਤਾਂ ਵੀ ਵਧੀਆ।
ਹਾਂਜੀ ਹਾਂਜੀ ਭਾਈ, ਬਿਲਕੁਲ ਭਾਜੀ ਛੋਟਾ ਨਹੀਂ ਆ ਕੱਦ, ਆਮ ਜਰਸੀਆਂ ਨਾਲੋਂ ਵੱਡਾ ਕੱਦ ਆ ਭਾਜੀ।
ਇੱਥੇ ਆ ਕੇ ਨਿਰਾਸ਼ ਨਹੀਂ ਹੋਵੋਗੇ ਕਿਉਂਕਿ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਇੱਕ ਮੱਝਾਂ ਦਾ ਕੱਦ ਵੀ ਨਾਰਮਲ ਐਡਾ ਹੀ ਕਈਆਂ ਦਾ ਹੁੰਦਾ ਜੀ, ਕੱਦ ਸੋਹਣਾ ਵੱਡਾ ਕੱਦ ਆ।
ਹਾਂਜੀ ਹਾਂਜੀ। ਸੋਹਣਾ ਕੱਦ ਬੱਚੀ ਨੇ ਕੀਤਾ। ਹਾਂਜੀ।
ਤੇ ਹਰਜਿੰਦਰ ਮੁੱਲ ਵੀਰੇ ਕਿੰਨਾ ਇਹਦਾ ਲੈਦੇ ਆ?
ਮੁੱਲ ਭਾਜੀ ਤੁਹਾਨੂੰ ਪਤਾ ਆਪਣੇ ਜਾਇਜ਼ ਹੀ ਹੁੰਦੇ ਆ ਭਾਜੀ।
ਹਾਂ ਬਿਲਕੁਲ ਜੀ,
ਜੇ ਵੱਛੀ ਤਿਆਰ ਹੋ ਕੇ ਵੇਚੀਏ ਫਿਰ ਤਾਂ ਹੈਗੀ ਚਾਲੀ ਹਜ਼ਾਰ ਦੀ, ਤੇ ਆਪਾਂ ਪੰਜ ਹਜ਼ਾਰ ਰੁਪਿਆ ਛੱਡ ਦਿੰਦੇ ਆ ਤਿਆਰੀ ਦਾ, ਤੇ ਪੰਜ ਹਜ਼ਾਰ ਹੀ ਛੱਡ ਦਿੰਦੇ ਆ ਸਿੰਗਾਂ ਦਾ।
ਹਾਂਜੀ। ਅੱਛਾ, ਹੂੰ,
ਤੀਹ ਹਜ਼ਾਰ, ਤੀਹ ਹਜ਼ਾਰ ਚ ਭਾਜੀ ਦੋ ਹਜ਼ਾਰ ਰੁਪਿਆ ਮਾਨਤਾਨ ਕਰ ਦਾਂਗੇ।
ਲੈ ਵੀ ਹੈ,
ਅਠਾਈ ਹਜ਼ਾਰ ਚ ਭਾਜੀ ਛੋੜ ਹੀ ਹੋਣੀ ਆ, ਕੋਈ ਵੀਰ ਜ਼ਿਆਦਾ ਨਾ ਖਿੱਚ ਖਚਾ ਕਰੇ ਭਾਈ।
ਹਾਂ
ਵੱਛੀ ਤਿਆਰ ਹੋ ਗਏ ਹੈ ਚਾਲੀ ਹਜ਼ਾਰ ਦੀ।
ਬਿਲਕੁਲ, ਨਹੀਂ ਬਿਲਕੁਲ ਜੀ। ਸੋ ਦੋਸਤੋ ਇੱਕ ਥੋੜ੍ਹੀ ਜਿਹੀ ਹਫ਼ਤੇ ਦੀ ਤਿਆਰੀ ਵੀਰਾਂ ਦਾ ਵੀ ਪਈ ਆ, ਠੀਕ ਆ, ਉਹਦਾ ਹਿਸਾਬ ਕਿਤਾਬ।
ਉਹ ਪੈਸੇ ਆਪਾਂ ਛੱਡ ਦਿੱਤੇ ਭਾਜੀ, ਸਾਂਭ ਛੱਡ ਦਿੱਤੇ।
ਬਾਕੀ ਸਿੰਘ ਜਿਵੇਂ ਝੁੰਗੇ ਸਿੰਘ ਨੇ, ਸਿੰਘ ਹੈਗੇ ਆ, ਠੀਕ ਆ।
ਹਾਂਜੀ।
ਬਾਕੀ ਓਵਰਆਲ ਤੀਹ ਹਜ਼ਾਰ ਦੇ ਤੀਹ ਹਜ਼ਾਰ ਦੇ ਵਿੱਚੋਂ ਫਿਰ ਲੈਸ ਹੈਗੀ ਜੇ ਦੋ ਹਜ਼ਾਰ ਦੀ, ਠੀਕ ਆ। ਵੈੜੀ ਤੁਸੀਂ ਖਰੀਦ ਸਕਦੇ ਜੇ। ਅੱਗੇ ਕਿਸੇ ਵੀਰ ਨੇ ਬੇਸ਼ੱਕ ਜਿਹੜਾ ਮੈਂ ਦੋਸਤੋ ਪਹਿਲੇ ਨੰਬਰ 'ਤੇ ਹੀ ਗੱਲ ਕਹੀ ਸੀ ਵੀ ਜੇਕਰ ਤੁਸੀਂ ਕੋਈ ਨਫੇ 'ਤੇ ਵੀ ਅੱਗੇ ਨਫਾ ਵੀ ਕੱਢਣਾ ਹੈਗਾ ਪਸ਼ੂ ਦੇ ਵਿੱਚੋਂ, ਤੇ ਤਾਂ ਵੀ ਜਿਹੜਾ ਦੋਸਤੋ ਅੱਗੇ ਵਾਧੇ ਵੰਡੀ ਵਾਲੀ ਆ ਚੀਜ਼, ਠੀਕ ਆ। ਵੈੜੀ ਚੰਗੀ ਆ। ਅੱਗੇ ਆਪਾਂ ਚੱਲਦੇ ਹਾਂ, ਵੀਰ ਦੇ ਕੋਲ ਤਿੰਨ ਮੱਝਾਂ ਨੇ ਤੇ ਤਿੰਨੇ ਮੱਝਾਂ ਜਿਹੜੀਆਂ ਦੋਸਤੋ ਅੱਜ ਠਾਹ ਠਾਹ ਕਰਾਉਣਗੀਆਂ ਤੇ ਤਕਰੀਬਨ ਵੱਡੇ ਕੱਦ ਕਾਠ ਦੇ ਵਿੱਚ ਵੱਡੀਆਂ ਮੱਝਾਂ ਨੇ, ਠੀਕ ਆ।
ਵੱਡੇ ਕੱਦ ਕਾਠ ਵਾਲੀਆਂ ਭਾਜੀ ਝੋਟੀਆਂ ਨੇ, ਇੱਧਰ ਦਿਖਾਓ ਵੀਰ ਜੀ।
ਆਹ ਵੇਖੋ ਹੈਂ, ਆਹ ਵੇਖੋ ਜੀ, ਠੀਕ ਆ।
ਪੰਡਾ ਲਈ ਫਿਰਦੀ ਰਵੇ ਦੀਆਂ ਬੱਚੀ ਝੋਟੀ। ਅਰੇ ਪੁੱਤ,
ਹਵਾਨੇ ਜਿਹੜੇ ਦੋਸਤੋ ਬੜੇ ਸੋਹਣੇ ਚੰਗੇ ਘੜ ਕੇ ਹਵਾਨੇ ਲੱਗੇ ਆ। ਤੇ ਹਰਜਿੰਦਰ ਵੀਰ, ਸੂਆ ਕਿੰਨਵਾਂ ਅੱਜ ਸੂਈ ਆ?
ਇਹ ਭਾਜੀ ਦੂਜੇ ਸੂਈ ਝੋਟੀ ਸੂਈ ਆ, ਬੋਡੀ ਸਟਰਕਚਰ ਤੋਂ ਸਾਰਾ ਕੁਝ ਪਤਾ ਲੱਗਣ ਦਾ, ਥੋੜਾ ਸਿੰਗ ਖੁੱਲਾ ਕਰ ਗਈ ਆ।
ਅੱਛਾ, ਸਿੰਗ ਖੁੱਲਾ, ਹਾਂ ਸਿੰਘ ਖੁੱਲਾ ਬੇਸ਼ੱਕ।
ਹਾਂਜੀ ਹਾਂਜੀ
ਤੇ ਬਾਕੀ ਹੈ ਦੁੱਧ ਵਾਲੀ ਮੈਨੂੰ ਲੱਗਣ ਦੀ ਪਹਿਲਾਂ।
ਭਾਜੀ, ਜੈਡ ਬਲੈਕ ਆ ਝੋਟੀ, ਦੇਖੋ ਕੋਈ ਵਾਲ ਨਹੀਂਗਾ ਚਿੱਟਾ ਹੈਗਾ। ਪਿੱਠ ਬੜਾ ਦਿਖਾਓ ਭਾਜੀ ਝੋਟੀ ਦਾ ਵੀਰਾਂ ਨੂੰ, ਥੱਲੋਂ ਦਿਖਾਓ ਵੀਰ ਜੀ।
ਹਾਂ ਨਹੀਂ ਨਹੀਂ, ਪੁੱਠਾ ਪਾਠਾ ਵੇਖੋ ਬਹੁਤ ਚੌੜਾ ਜੀ, ਵੱਡੀ ਮੱਝ ਆ। ਤੇ ਆਹ ਸਾਈਡ ਤੋਂ ਵੇਖੋ ਤੁਸੀਂ ਥਣ ਥੁਣ, ਠੀਕ ਆ, ਪੂਰੀ ਫੱਬਦੀ ਆ, ਜਿੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਟੌਰੀ ਝੋਟੀ ਆ, ਠੀਕ ਆ। ਦੂਜਾ ਸੂਆ ਵੀਰਾਂ ਦਾ ਸੂਈ ਤਾਂ ਬੱਚਾ ਹਰਜਿੰਦਰ ਵੀਰ ਥੱਲੇ ਕੀ ਆ ਕਹਿੰਦੇ।
ਭਾਜੀ ਇਹਦੇ ਕੱਟੀ ਆ ਪਿੱਛੇ, ਕੱਟੀ ਦਿਖਾਓ ਵੀਰਾਂ ਨੂੰ ਭਾਜੀ।
ਹਾਂ ਲੈ,
ਪਿਓਰ niliravi ਦੀ ਬੱਗੀ ਨਾਸ, ਅੱਖਾਂ, ਮੱਥਾ, ਚਾਰੇ ਪੈਰ ਪੂਛ, ਪਿੱਛੇ ਨਿਸ਼ਾਨ ਤੇ ਧੁੰਨ ਦੇ ਨਿਸ਼ਾਨ ਭਾਜੀ।
ਹਾਂ ਹਾਂ ਹਾਂ, ਮਗਰ ਕੱਟੀ ਵੀ, ਕੱਟੀ ਵੀ ਬਿਲਕੁਲ ਝੋਟੀ ਜਿੱਡੀ ਬਣ ਗਈ ਆ।
ਮੈਂ ਕਿਹਾ ਭਾਜੀ ਇਹ ਇੱਕ ਹਿਸਾਬ ਦਾ ਆਪਾਂ ਕੱਟੀ ਦਾ ਹੀ ਮੁੱਲ ਲੈਣਾ, ਝੋਟੀ ਦਾ ਮੁੱਲ ਨਹੀਂ ਲੈਣਾ।
ਹਾਂ ਹਾਂ, ਲਓ ਵੀ ਦੋਸਤੋ ਕਰੋ ਚੈੱਕ, ਕੱਟੀ ਬਹੁਤ ਸਟੈਂਡਰਡ ਦੀ ਆ ਥੱਲੇ, ਠੀਕ ਆ। niliravi ਦੀ ਕੱਟੀ ਆ, ਕਰੈਕਟਰ ਮਾਰਕਿੰਗ ਜਿਹੜੀ ਪੂਰੀ ਆ, ਠੀਕ ਆ। ਕੋਈ ਵਾਧੂ ਦੇ ਕੋਈ ਨਿਸ਼ਾਨ ਨਹੀਂ, ਕੋਈ ਚਿੱਟਾ ਲੱਗਾ ਗਾ। ਤੇ ਬਿਲਕੁਲ ਪੂਛ ਸਾਰੇ ਹੱਥ ਮਤਲਬ ਕਿ ਜਿੰਨੇ ਪੈਰ ਆ ਸਾਰੇ ਧੋਤੇ ਹੈ, ਠੀਕ ਆ।
ਹਾਂਜੀ ਹਾਂਜੀ
ਤੇ ਹਰਜਿੰਦਰ ਵੀਰੇ ਹੁਣ ਦੁੱਧ ਮੌਕੇ ਦਾ ਕੀ ਚਵਾਰੀ ਆਪਣੀ ਇਹ?
ਭਾਜੀ, ਜਿਹੜਾ ਨਾ ਝੱਗ ਵਾਲਾ ਦੁੱਧ ਆ, ਝੱਗ ਵਾਲਾ ਭਾਜੀ ਦਸ ਕਿਲੋ ਦੀ ਬਾਲਟੀ ਭਰ ਦਿੰਦੀ ਆ ਝੋਟੀ।
ਹਾਂਜੀ, ਦਸ ਕਿਲੋ ਦੀ,
ਹਾਂਜੀ ਭਾਜੀ, ਤੇਰਾਂ ਕਿਲੋ ਦੁੱਧ ਐ ਠੰਡਾ ਪਾਣੀ ਵਰਗਾ ਕਰਕੇ ਦਾਂਗੇ।
ਠੀਕ ਆ।
ਹਾਂਜੀ ਭਾਜੀ, ਦਿਨ ਭਾਜੀ ਘਰ ਵਾਲੇ ਤੇ ਕਹਿੰਦੇ ਸੀ ਪੰਦਰਾਂ ਦਿਨ ਦਾ, ਆਪਾਂ ਵੀਹ ਕਹਿ ਦੇਣੇ ਆ ਭਾਜੀ, ਵੀਹਾਂ ਦਿਨਾਂ ਤੋਂ ਉੱਪਰ ਨਹੀਂ ਗਈ ਭਾਜੀ।
ਤੇ ਅੱਜ ਦਿਨ ਕਿੰਨੇ ਦੱਸਿਆ ਸੀ ਇਹਨੂੰ? ਬਾਕੀ ਬੱਚਾ, ਹਾਂ ਬੱਚੇ ਦੇ ਹਿਸਾਬ ਨਾਲ ਵੀਹ ਕੁ ਦਿਨ ਦਾ ਹੈਗਾ ਇਹ ਵੀ।
ਹਾਂਜੀ ਭਾਜੀ, ਵੀਹ ਦਿਨ ਦਾ ਹੈਗਾ, ਪਰ ਭਾਜੀ ਪਾਲੀ ਆ ਪੂਰੀ ਕੱਟੀ, ਦੇਖੋ ਦੁੱਧ ਦੁੱਧ ਬਹੁਤ ਪਿਲਾਇਆ।
ਹਾਂ ਬਾਕੀ ਦੋਸਤੋ ਇੱਕ ਮੇਰੀ ਰਿਕਵੈਸਟ ਆ, ਪਸ਼ੂ ਤੁਸੀਂ ਕੋਈ ਵੀ ਲੈਣਾ ਹੁੰਦਾ, ਠੀਕ ਆ, ਬਾਕੀ ਵੀਰ ਕੋਲੇ ਵੀ ਹੁਣ ਤਾਜ਼ੇ ਹੈਗੇ, ਕੋਈ ਹਫਤੇ ਦੀ ਸੂਈ ਵੀ ਹੋਣੀ ਆ। ਬਾਕੀ ਅਸਲ ਦੇ ਵਿੱਚ ਪੰਦਰਾਂ ਦਿਨਾਂ ਤੋਂ ਬਾਅਦ ਵਾਲਾ ਪਸ਼ੂ ਆਪਾਂ ਲਿਆ ਜਾਵੇ ਨਾ ਤਾਂ ਬਹੁਤ ਬੈਟਰ ਆ, ਹਨਾ।
ਬਿਲਕੁਲ ਭਾਜੀ, ਦੁੱਧ ਤੇ ਪਤਾ ਹੀ ਫੇਰ ਲੱਗਦਾ ਭਾਜੀ।
ਹਾਂ ਪਤਾ ਲੱਗਦਾ ਫਿਰ।
ਇਹ ਝੋਟੀ ਨਾ ਆਪਣੇ ਕੋਲ ਕੱਲ੍ਹ ਹੀ ਆਈ ਆ, ਜੇ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਕੋਲ ਦੋ ਚਾਰ ਦਿਨ ਰਹਿ ਗਈ ਨਾ, ਪੰਦਰਾਂ ਕਿਲੋ ਝੋਟੀ ਕੋਲ ਦੁੱਧ ਚਵਾ ਦੂੰਗਾ, ਪੰਦਰਾਂ ਕਿਲੋ
ਹਾਂਜੀ ਹਾਂਜੀ, ਨਹੀਂ ਹਵਾਨਾ ਦੱਸਦਾ ਪਿਆ ਜੀ, ਹੈਂ
ਭਾਜੀ। ਬਹੁਤ ਬਹੁਤ ਜ਼ਿਆਦਾ ਹਲੇ ਚਵਾਈ ਨੂੰ ਭਾਜੀ ਘੰਟਾ ਡੇਢ ਦੋ ਰਹਿੰਦੇ ਆ, ਪੰਜ ਵਜੇ ਆਪਣੀ ਚਵਾਈ ਆ।
ਬਿਲਕੁਲ।
ਕੱਦ ਕਾਠੀ ਦੇਖੋ ਭਾਜੀ ਝੋਟੀ।
ਤੇ ਟਾਈਮ ਜਿਹੜਾ ਦੋਸਤੋ ਤੁਸੀਂ ਨੋਟ ਕਰ ਸਕਦੇ ਹੋ ਤਿੰਨ ਵਜੇ, ਬਿਲਕੁਲ ਸ਼ਾਮ ਦਾ ਟਾਈਮ ਜਿਹੜਾ ਤਿੰਨ ਵਜੇ ਦਾ। ਬਾਕੀ ਜਦੋਂ ਛੇ ਤੇ ਛੇ ਆਪਾਂ ਚਵਾਈ ਕਰਦੇ ਤੇ ਹਜੇ ਤਿੰਨ ਘੰਟੇ ਫਿਰ ਲੈਫਟ ਪਏ ਨੇ ਅਜੇ, ਠੀਕ ਹੈ।
ਹਾਂਜੀ, ਹਲੇ ਭਰਨੀਆਂ ਹੁਣ ਭਾਜੀ, ਭਰਨੀਆਂ ਸਟਾਰਟ ਹੋਈਆਂ ਝੋਟੀਆਂ।
ਹਾਂ ਹਾਂ, ਬਾਕੀ ਇੱਕ ਵਾਰੀ ਥਣ ਤੁਹਾਨੂੰ ਮੈਂ ਤੁਹਾਨੂੰ ਨਾ ਜਿੰਨਾ ਵੀ ਹੋ ਸਕਦਾ ਬੜੇ ਕਲੋਜ਼ ਤੋਂ ਦਿਖਾਉਣਾ। ਆਹ ਵੇਖੋ ਜੀ ਉਲਟ ਬਹਿਣੀ ਵਾਲੇ ਪਾਸੇ ਤੋਂ, ਠੀਕ ਆ, ਕਿਉਂਕਿ ਦੂਰੋਂ ਨੇੜਿਓਂ ਮੇਰੇ ਕਿਸੇ ਵੀਰ ਨੇ ਘਰੇ ਚੱਲ ਕੇ ਆਉਣਾ, ਤਸੱਲੀ ਹੈ ਜਿਹੜੀ ਦੋਸਤੋ ਤੁਸੀਂ ਘਰ ਬੈਠੇ ਬਿਠਾਏ ਕਰਕੇ ਆਪਦਾ ਫੈਸਲਾ ਲੈ ਸਕਦੇ ਹੋ, ਚੀਜ਼ ਖਰੀਦਣ ਦੇ ਲਾਇਕ ਹੈਗੀ ਆ ਜਾਂ ਨਹੀਂ। ਬਾਕੀ ਭਾਅ ਪੜਤਾ ਬਾਈ ਹਰਜਿੰਦਰ ਤੋਂ ਪੁੱਛਾਂਗੇ, ਤੋਰ ਕੇ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਹਰਜਿੰਦਰ ਵੀਰੇ ਇੱਕ ਵਾਰੀ ਮੁੱਲ ਜ਼ਰੂਰ ਦੱਸ ਦਈਏ ਇਹਦਾ।
ਮੁੱਲ ਦਾ ਵੀਰ ਜੀ ਜਿੰਨਾ ਦੁੱਧ ਆ ਭਾਵੇਂ ਅੱਸੀ ਹਜ਼ਾਰ ਰੁਪਈਆ ਕਰ ਲਈਏ।
ਹਾਂਜੀ
ਵੱਡੀ ਝੋਟੀ ਆ ਭਾਜੀ, ਵੀਰਾਂ ਨੂੰ ਇਹ ਦੱਸ ਦੋ ਬਾਅਦ ਚ ਪਹਿਲਾਂ ਭਾਜੀ ਸਾਰੀ ਵੀਡੀਓ ਦੇਖ ਲੈਣ ਵੀਰ ਭਰਾ, ਫੇਰ ਸਾਈ ਪਾਉਣ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਆਪਾਂ ਵੀਡੀਓ 'ਚ ਵੀ ਕਹਿੰਦੇ ਪਏ ਵੱਡੀਆਂ ਝੋਟੀਆਂ ਆਪਣੀਆਂ, ਕੋਈ ਛੋਟੀਆਂ ਝੋਟੀਆਂ ਨਹੀਂ ਗਿਆ।
ਹੂੰ ਨਹੀਂ ਨਹੀਂ, ਬਹੁਤ ਆਪਾਂ ਦੱਸਤਾ ਵੀ ਇਹ ਵੱਡੇ ਕੱਦ ਵਾਲੀਆਂ ਨੇ।
ਹਾਂਜੀ ਹਾਂਜੀ, ਰਾਜੀ ਨਿੱਗਰ ਝੋਟੀਆਂ, ਕੋਈ ਛੋਟੀ ਨਹੀਂ।
ਹੂੰ ਹੂੰ
ਭਾਜੀ ਇਹਦਾ ਜੈਨੂਅਲ ਜਿਹਾ ਮੁੱਲ ਕਰਨਾ, ਮੁੱਲ ਬਹੱਤਰ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ ਉਹ 'ਚੋਂ ਮਾਨਤਾਨ, ਸੱਤਰ ਹਜ਼ਾਰ ਦੀ ਹਾਂ ਨਾ ਦੇਣੀ ਆ ਝੋਟੀ। ਉਹ 'ਚੋਂ ਭਾਜੀ ਛੋੜ ਹੀ ਹੋਣੀ ਆ, ਰੱਸਾ ਛੜਾਈ ਆਪਦੀ ਮਰਜ਼ੀ ਦੀ, ਕੋਈ ਵੀਰ ਜ਼ਿਆਦਾ ਨਾ ਖਿੱਚ ਖਚਾ ਕਰੇ ਭਾਜੀ।
ਲਓ, ਬਿਲਕੁਲ ਬਿਲਕੁਲ।
ਆਨਲਾਈਨ ਭਾਜੀ ਮੰਗਾਏਗਾ, ਬਾਰਾਂ ਕਿਲੋਆਂ ਦੀ ਗਰੰਟੀ ਉਹਨਾਂ ਦੇ ਘਰ ਤੱਕ ਹੋਊਗੀ। ਅਗਰ ਬਾਰਾਂ ਕਿਲੋ ਉਹਨਾਂ ਦੇ ਘਰ ਜਾ ਕੇ ਨਾ ਦੁੱਧ ਨਿਕਲਿਆ, ਆਪਾਂ ਕਿਰਾਏ ਸਮੇਤ ਵਾਪਸ ਝੋਟੀ ਲਿਆਵਾਂਗੇ ਭਾਜੀ।
ਅੱਛਾ ਜੀ, ਲਓ ਵੀ ਦੋਸਤੋ, ਕਰਿਓ ਚੈੱਕ ਵੀਰ ਦੀਆਂ ਗੱਲਾਂ, ਠੀਕ ਆ ਜੀ।
ਹਾਂਜੀ
ਕੱਲੀਆਂ ਗੱਲਾਂ ਨਹੀਂ ਗੀਆਂ, ਬਾਕੀ ਪਸ਼ੂ ਦੀ ਕਰਤੂਤ ਤੇ ਪਸ਼ੂ ਦੇ ਥੱਲੇ ਹੈ ਵੀ ਆ।
ਭਾਜੀ, ਦੱਸਦਾ ਹੀ ਪਈ ਝੋਟੀ, ਦੱਸਦੀ ਪਈ, ਕੋਈ ਕਹਿਣ ਵਾਲੀਆਂ ਗੱਲਾਂ ਨਹੀਂ ਹੈਗੀਆਂ।
ਹਾਂ, ਬਾਕੀ ਥੱਲੇ ਕੱਟੀ ਆ, ਵਾਧੇ ਵੰਡੀ ਵਾਲੀ ਕੱਟੀ ਪੂਰੀ ਆਪਾਂ ਤੁਹਾਨੂੰ ਦਿਖਾਤੀ ਆ ਪੂਰੀ ਜਿਹੜੀ ਆ ਦੋਸਤੋ।
ਪੰਡਾਂ ਨਾਲ ਲੇਵਾ ਲਈ ਫਿਰਦੀ ਹੈ।
ਕੱਟੀ ਵੀ ਜਿਹੜੀ ਹੈਗੀ ਆ ਕਚੀਚੀਆਂ ਵਟਣ ਡਈ ਆ ਵੀ ਮੈਂ ਵੀ ਕੋਈ ਸ਼ੈ ਆ। ਤੇ ਮੱਝ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ, ਹਵਾਨਾ ਬਹੁਤ ਸੋਹਣਾ ਲੱਗਾ। ਲਓ ਜੀ, ਕੱਦ ਕਾਠੀ ਜਿਹੜਾ ਨਾਰਮਲ, ਤੁਹਾਨੂੰ ਕੋਈ ਕਹਿਣ ਦੀ ਗੱਲ ਨਹੀਂ ਦੋਸਤੋ। ਇੱਕ ਵੱਡੇ ਮਾਲੀ ਜਿਹੋ ਜਿਹਾ ਆਪਾਂ ਮਾਲ ਮਾਲੀ ਦੇਖਦੇ ਨਾ, ਝੋਟੇ ਦੇਖਦੇ ਆ, ਉਹੋ ਜਿਹਾ ਕੱਦ ਕਾਠ ਇਸ ਮੱਝ ਦਾ ਹੈ, ਠੀਕ ਆ। ਹਵਾਨੇ ਵੱਲੋਂ, ਥਣਾਂ ਵੱਲੋਂ ਤੁਸੀਂ ਬੈਕ ਸਾਈਡ ਤੋਂ ਚੈੱਕ ਕਰ ਲਓ, ਠੀਕ ਆ। ਜੇਕਰ ਤੁਸੀਂ ਆਨਲਾਈਨ ਸੌਦਾ ਕਰਦੇ ਹੋ ਵੀਰਾਂ ਦਾ ਵੀ ਬਾਰਾਂ ਲੀਟਰ ਘਰ ਤੱਕ ਤੁਹਾਡੀ ਚੁਆਈ ਦੀ ਗਰੰਟੀ ਕਹਿ ਲਓ, ਠੀਕ ਆ ਜੀ।
ਹਾਂਜੀ ਭਾਜੀ,
ਛੇ ਕਿਲੋ ਇੱਕ ਡੰਗ ਦਾ ਤੁਸੀਂ ਦੁੱਧ ਇਹਦੇ ਥੱਲਿਓਂ ਕੱਢ ਸਕਦੇ ਹੋ। ਬਾਕੀ ਤਸੱਲੀ ਜੇਕਰ ਤੁਸੀਂ ਘਰ ਵਿਜ਼ਿਟ ਕਰਕੇ ਕਰਨੀ ਹੈ।
ਆਪਾਂ ਭਾਜੀ ਜੋ ਆਪਣੇ ਕੋਲੋਂ ਹੈ ਆਪਾਂ ਉਹ ਚੀਜ਼ ਦੀ ਗਰੰਟੀ ਦਿੰਦੇ ਆ, ਪਰ ਜਿੰਨੀ ਭਾਜੀ ਝੋਟੀ ਦੀ ਕਰਤੂਤ ਹੈ ਨਾ, ਮੈਨੂੰ ਲੱਗਦਾ ਝੋਟੀ ਪੰਦਰਾਂ ਕਿਲੋ ਦੁੱਧ ਕਰੂਗੀ।
ਹਾਂਜੀ, ਹਾਂ ਬਿਲਕੁਲ ਬਿਲਕੁਲ।
ਹਵਾਨਾ ਭਾਜੀ ਦੱਸਣ ਦਿਆ ਝੋਟੀ ਦਾ
ਆ ਬਰੀਕੀਆਂ ਜਿਹੋ ਜਿਹੀਆਂ ਹੈਗੀਆਂ ਨਾ ਇਹਦੀਆਂ, ਚਮੜੀ ਚੁਮੜੀ ਵੇਖੋ, ਬਹੁਤ ਬਰੀਕ ਚਮੜੀ ਹੈ, ਬਰੀਕ ਚਮੜੀ ਬਹੁਤ ਆ।
ਬਹੁਤ ਭਾਜੀ ਬਰੀਕ ਚਮੜੀ ਦੀ, ਬਹੁਤ ਬਰੀਕ। ਇੱਕ ਝੋਟੀ ਦੀ ਹੋਰ ਭਾਜੀ ਸਿਫਤ ਆ, ਇਹਨੂੰ ਜੇ ਮੋਹਰਾ ਦਾ ਬੱਚਾ ਲੈਣਾ ਤਾਂ ਮੋਹਰਾ ਦਾ ਲੈ ਲਓ, ਨੀਲੀ ਦਾ ਲੈਣਾ ਤਾਂ ਨੀਲੀ ਦਾ ਲੈ ਲਓ।
ਹਾਂਜੀ, ਹਾਂ,
ਝੋਟੀ ਭਾਈ ਖੁਦ ਜੈਡ ਬਲੈਕ ਆ ਤੇ ਬੱਚਾ ਦੇਖ ਲਓ ਨੀਲੀ ਦਾ ਦਿੱਤਾ।
ਬੱਚਾ ਨੀਲੀ ਦਾ। ਤੇ ਕੋਈ ਜ਼ਿਆਦੇ ਇੱਧਰ ਉੱਧਰ ਨਹੀਂ ਕੀਤਾ ਗਾ।
ਹਾਂਜੀ ਹਾਂਜੀ,
ਜੇ ਆਪਾਂ ਸੌ ਪਰਸੈਂਟ ਵੇਖ ਲਈਏ ਤਾਂ ਕੋਈ ਅੱਸੀ ਪਰਸੈਂਟ ਤੱਕ ਵੀ ਪਹੁੰਚ ਹੈਗੀ ਕੱਟੀ ਦੀ ਹੈਂ।
ਬਿਲਕੁਲ ਜੀ ਬਿਲਕੁਲ, ਪੂਰੇ ਕਰੈਕਟਰ ਆ ਭਾਜੀ ਨੀਲੀ ਦੇ।
ਹਾਂ, ਆਹ ਵੇਖੋ ਜੀ, ਠੀਕ ਆ,
ਇਹ ਵੀਰ ਨੇ ਭਾਜੀ ਸ਼ੌਂਕ ਪੂਰਾ ਕਰਨਾ ਹੋਵੇ, ਨੀਲੀ ਦੀ ਕੱਟੀ ਵੀ ਤਿਆਰ, ਮੋਹਰਾ ਦੀ ਝੋਟੀ ਵੀ ਤਿਆਰ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਠੀਕ ਆ ਜੀ, ਇੱਕ ਤੀਰ ਨਾਲ ਦੇ ਵੀ ਦੋ ਨਿਸ਼ਾਨੇ।
ਹਾਂਜੀ ਹਾਂਜੀ,
ਮੱਝ ਵੀ ਬਿਲਕੁਲ ਝੋਟੀ ਲੈ ਕੇ ਜਾਓਗੇ ਤੁਸੀਂ, ਮਗਰ ਕੱਟੀ ਵੀ ਨੀਲੀ ਦੀ ਲੈ ਕੇ ਜਾਓਗੇ। ਹਰਜਿੰਦਰ ਬਾਈ ਨੇ ਮੁੱਲ ਜਿਹੜੇ ਨਾਰਮਲੀ ਦੋਸਤੋ ਹਰ ਵਾਰ ਦੀ ਤਰ੍ਹਾਂ ਬਿਲਕੁਲ ਇੱਕ ਨਾਰਮਲ ਹੁੰਦੇ ਆ, ਬਹੱਤਰ।
ਬਿਲਕੁਲ ਭਾਜੀ, ਛੋਟਾ ਨਫਾ ਲੈਣਾ, ਕੰਮ ਆਪਣਾ ਲੌਂਗ ਟਾਈਮ ਕਰਨਾ, ਕਿਹੜਾ ਵੀ ਇੱਕ ਦੀ ਠੱਗ ਲਿਆ ਤੇ ਬਾਅਦ ਇਹਨੂੰ ਮੰਗਾਉਣਾ ਨਹੀਂ ਗਾ ਭਾਜੀ।
ਬਿਲਕੁਲ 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 ਬਿਲਕੁਲ। ਬਾਕੀ ਪੁੱਠੇ ਪਾਠੇ ਤੁਸੀਂ ਵੇਖੋ ਤੇ ਹਵਾਨੇ ਤੋਂ ਇੱਕ ਵਾਰੀ ਮੈਂ ਤੁਹਾਨੂੰ ਨਾ ਬਹਿਣੀ ਵਾਲੇ ਪਾਸੇ ਤੋਂ ਜਿਹੜੇ ਬੰਨੇ ਆਪਾਂ ਧਾਰ ਦੀ ਚੁਵਾਈ ਕਰਦੇ ਆ ਨਾਰਮਲੀ, ਉਧਰਲੇ ਪਾਸੇ ਤੁਸੀਂ ਥਣ ਜ਼ਰੂਰ ਦੇਖ ਲਓ।
ਚਵਾਈ ਭਾਜੀ ਬਿਲਕੁਲ ਰੂੰ ਵਰਗੀ ਹੋਊਗੀ, ਕੋਈ ਭੂਰ ਛੱਟਾ ਨਹੀਂ, ਆਪਣੀ ਹਰ ਇੱਕ ਚੀਜ਼ ਦੀ ਗਰੰਟੀ ਹੋਊਗੀ
ਆਹ ਦੇਖੋ ਜੀ, ਆਹ ਦੇਖੋ, ਕਰੋ ਚੈੱਕ, ਠੀਕ ਹੈ ਜੀ। ਚੰਗਾ ਸੋਹਣਾ ਥਣ ਆ ਤੇ ਕੋਈ ਵੀ ਭੈਣ ਬੜੇ ਈਜ਼ੀਲੀ ਤੁਸੀਂ ਚੁਵਾਈ ਕਰ ਸਕਦੇ ਹੋ। ਇਸ ਤੋਂ ਬਾਅਦ ਹਰਜਿੰਦਰ ਬਾਈ, ਇਹ ਵੀ ਜਿਹੜੀ ਮੱਝ ਆ ਗਈ, ਇਹ ਵੀ ਬਹੁਤ ਤਗੜੇ ਕੱਦ ਕਾਠ ਦੇ ਵਿੱਚ ਆ।
ਭਾਜੀ। ਬਹੁਤ ਝੋਟੀ ਦੂਜੇ ਸੂਏ ਸੂਈ ਹੈ, ਇਹ ਵੀ ਦੇਖੋ ਭਾਜੀ ਝੋਟੀ ਬਿਲਕੁਲ ਜੈਡ ਬਲੈਕ ਭਾਜੀ।
ਦੂਜਾ ਸੂਆ ਸੂਈ ਹੈ ਜੀ।
ਹਾਂਜੀ, ਪਿੱਠ ਪੁੜਾ ਦੇਖੋ ਭਾਜੀ ਝੋਟੀ ਦਾ।
ਹਾਂ, ਲਓ ਵੀ ਦੋਸਤੋ, ਕਰੋ ਚੈੱਕ, ਦੂਜਾ ਸੂਆ ਸੂਈ ਆ ਤੇ ਪੂਰੀ ਆਪਾਂ ਡਿਟੇਲ ਵੀਰ ਤੋਂ ਪੁੱਛ ਲਾਂਗੇ, ਠੀਕ ਆ ਜੀ। ਕੱਦ ਕਾਠ ਵੱਡੇ ਕੱਦ ਕਾਠ ਨੇ, ਜ਼ਰੂਰ ਮੇਰਾ ਵੀਰ ਕਿਸੇ ਨੇ ਵੀ ਘਰੇ ਵਿਜ਼ਿਟ ਕਰਨੀ ਆ, ਧਿਆਨ ਦੇ ਵਿੱਚ ਰੱਖ ਕੇ ਆ ਸਕਦੇ ਹੋ। ਵੱਡੇ ਕੱਦ ਕਾਠ ਦੇ ਵਿੱਚ ਆ, ਇੱਥੇ ਆ ਕੇ ਤੁਹਾਨੂੰ ਨਿਰਾਸ਼ ਤਾਂ ਨਹੀਂ ਮਿਲੂਗੀ, ਠੀਕ ਹੈ ਜੀ।
ਲੇਵਾ ਭਾਜੀ ਦਿਖਾਓ ਝੋਟੀ ਦਾ, ਕਿੰਨਾ ਸਾਫ਼ ਲੇਵਾ ਵੀਰ ਜੀ।
ਬਾਕੀ ਸੇਵਾ ਜਿਹੜਾ ਲੇਵਾ ਦੋਸਤੋ ਹੈਗਾ, ਆਰਡਰ ਹੈਗਾ, ਉਹ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਥਣ ਥੁਣ ਦੀ ਸ਼ੇਪ ਚੰਗੀ ਆ। ਤੇ ਹਰਜਿੰਦਰ ਭਾਈ, ਇਹਦੇ ਥੱਲੇ ਇੱਕ ਤਾਂ ਬੱਚਾ ਕੀ ਆ ਗਿਆ ਜੀ,
ਭਾਜੀ ਇਹਦੇ ਪਿੱਛੇ ਵੀ ਕੱਟੀ ਆ।
ਇਹਦੇ ਮਗਰ ਵੀ ਕੱਟੀ ਆ, ਠੀਕ ਆ ਜੀ।
ਹਾਂਜੀ, ਦੂਜਾ ਸੂਆ ਭਾਜੀ, ਇਹਨੂੰ ਪੰਜ ਤੋਂ ਛੇ ਦਿਨ ਹੋ ਗਿਆ ਝੋਟੀ ਨੂੰ ਸੂਈ ਨੂੰ।
ਦੂਜਾ ਸੂਆ ਸੈਕੰਡ ਲੈਕਟੇਸ਼ਨ ਦੇ ਵਿੱਚ। ਓਕੇ,
ਵੀਰ ਭਾਵੇਂ ਕੋਈ ਬੋਲਾ ਮੰਨ ਲੈ, ਭਾਵੇਂ ਦੁੱਧ ਮੰਨ ਲੈ, ਬਾਰਾਂ ਲੀਟਰ ਭਾਜੀ ਕੰਡੇ ਦੇ ਰੱਖ ਕੇ ਦਾਂਗੇ।
ਠੀਕ ਆ, ਠੀਕ ਆ ਬਈ।
ਹਾਂਜੀ, ਬਿਲਕੁਲ ਠੰਡਾ ਕਰਕੇ, ਗੱਲਾਂ ਵਾਲਾ ਨਹੀਂ ਭਾਜੀ।
ਲਓ ਵੀ ਦੋਸਤੋ, ਬੱਚਾ ਕਿਹੜਾ ਵੀਰ ਆ ਗਿਆ,
ਆਹ ਕੱਟੀ ਭਾਜੀ ਦੇਖ ਲਓ, ਬਿਲਕੁਲ ਤਾਜ਼ਾ ਬੱਚਾ।
ਕੱਟੀ ਵੇਖ ਲਓ ਦੋਸਤੋ, ਠੀਕ ਆ ਜੀ। ਨਾਰਮਲੀ ਅੱਜ ਛੇ ਤੋਂ ਸੱਤ ਕੁ ਦਿਨ ਆ, ਚਾਹੇ ਵੀਰਾਂ ਦਾ ਬੌਲਾ ਮੰਨ ਲਓ ਤੇ ਚਾਹੇ ਦੁੱਧ ਮੰਨ ਕੇ ਲੈ ਜਾਓ। ਤੇ ਕੰਡੇ ਵਾਲਾ ਵੀਰ ਕਿੰਨਾ ਕਿੰਨਾ ਕੁ ਦੱਸਿਆ?
ਮੈਂ ਕਿਹਾ ਭਾਜੀ ਲੀਟਰ ਵਾਲਾ ਬਾਰਾਂ ਲੀਟਰ ਆਪਾਂ ਮਿਣ ਕੇ ਦਾਂਗੇ ਭਾਜੀ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੋਊਗੀ ਨਾ, ਉਦਾਂ ਕਰਾ ਕੇ ਦਾਂਗੇ ਭਾਜੀ।
ਬਾਰਾਂ ਲੀਟਰ ਆ ਜੀ। ਹਾਂਜੀ, ਲਓ ਵੀ ਦੋਸਤੋ, ਠੀਕ ਆ ਜੀ। ਤੇ ਆਹ ਕਰੋ ਬੈਕ ਸਾਈਡ ਤੋਂ ਚੈੱਕ ਤੁਸੀਂ ਹਵਾਨਾ, ਥਣ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ, ਠੀਕ ਆ। ਤੇ ਚੁਆਈ ਵੀਰ ਪੋਲੀ ਲੱਗਦੀ ਹੈ।
ਮੈਂ ਕਿਹਾ ਭਾਜੀ ਰੂੰ ਵਰਗੀ ਚਵਾਈ ਆ, ਧਾਰ ਆਉਂਦੀ ਆ ਜਿਵੇਂ ਮੋਟਰ ਨਹੀਂ ਇੱਕ ਦੀ ਛੱਡੀ ਦੀ ਵੀਰ ਜੀ, ਉਹਦੀ ਚਵਾਈ ਭਾਜੀ।
ਹਾਂ ਠੀਕ ਆ। ਹਰਜਿੰਦਰ ਵੀਰ, ਇਹ ਵੀ ਬਾਹਰ ਕੱਢ ਕੇ ਖੋਲ ਕੇ ਦਿਖਾਈਏ ਇਹਨੂੰ।
ਜ਼ਰੂਰ ਵੀਰ ਜੀ, ਜ਼ਰੂਰ।
ਕੱਦ ਕਾਠ ਬੜੇ ਵੱਡੇ ਦੇ ਵਿੱਚ ਆ, ਵੱਡਾ ਕੱਦ ਕਾਠ ਆ ਦੋਸਤੋ। ਮਗਰ ਬੱਚਾ ਕੱਟੀ ਆ ਤੇ ਪਹਿਲੀ ਮਗਰ ਵੀ ਕੱਟੀ ਸੀਗੀ ਨੀਲੀ ਦੀ ਤੇ ਇਹਦੇ ਮਗਰ ਵੀ ਕੱਟੀ ਆ, ਠੀਕ ਆ। ਤੇ ਆਪ ਆਪ ਹੀ ਬਹੁਤ ਸੋਹਣੀ ਆ, ਹੁਸਨ ਬਹੁਤ ਜ਼ਿਆਦਾ ਵਧੀਆ, ਲੰਬਾਈ ਵੇਲ ਪੱਖੋਂ ਵੇਖੋਗੇ ਤੇ ਕੱਦ ਕਾਠ ਵੇਖੋਗੇ ਦੋਸਤੋ ਬਹੁਤ ਵਧੀਆ।
ਦੇਖੋ ਭਾਜੀ,
ਤੇ ਪੁੱਠਾ ਪਾਠਾ ਤੁਸੀਂ ਵੇਖ ਕੇ ਚੈੱਕ ਕਰ ਲੈਣਾ, ਪਿੱਠ ਪੁੱਠੇ ਤੋਂ ਵੀ ਬਹੁਤ ਚੌੜੀ ਆ। ਮਾਰਿਓ ਮਾੜੀ ਜਿਹੀ ਨਿਗਾਹ ਹਵਾਨੇ ਵੱਲ। ਆ ਲਓ ਜੀ, ਲਓ ਵੀ ਭਰਾਵੋ,
ਦੇਖੋ ਭਾਜੀ ਮੇਰੇ ਤੋਂ ਵੀ ਉੱਪਰ ਝੋਟੀ
ਬਿਲਕੁਲ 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 ਬੰਦੇ ਦਾ ਬਿਲਕੁਲ ਕੱਦ ਬੰਦੇ ਦੇ ਕੱਦ ਜਿਹੜੀ ਆਪਾਂ ਕਹਿ ਸਕਦੇ ਹਾਂ।
ਆ ਜਾ।
ਲਓ ਵੀ ਵੀਰੋ, ਕਰੋ ਚੈੱਕ ਤੇ ਫਟਾਕ ਦੇ ਨੇ ਸੌਦਾ ਕਰ ਲਿਓ, ਠੀਕ ਹੈ ਜੀ। ਪਸ਼ੂ ਹਰ ਵਾਰ ਦੀ ਤਰ੍ਹਾਂ ਜਿਹੜੇ ਦੋਸਤੋ ਸਾਰੇ ਚੰਗੇ ਹੁੰਦੇ ਆ ਤੇ ਭਾਅ ਸਿਰ ਵੀ ਤੁਸੀਂ ਵੇਖੋਗੇ ਤੇ ਭਾਅ ਪੜਤਾ ਵੀ ਜਿਹੜਾ ਨਾਰਮਲ ਹੀ ਹੁੰਦਾ ਹੈ, ਠੀਕ ਹੈ ਜੀ। ਤੇ ਆਹ ਲਓ, ਠੀਕ ਆ। ਇਹਦਾ ਵੀਰ ਫਿਰ ਕਿੰਨਾ ਦੱਸਿਆ ਸੀ ਫਾਈਨਲੀ?
ਇਹਦਾ ਭਾਜੀ ਜੇ ਤਾਂ ਮੈਂ ਮਾਰਕੀਟ ਦੇ ਹਿਸਾਬ ਵੱਲ ਜਾਵਾਂ ਫਿਰ ਤਾਂ ਭਾਵੇਂ ਪਚਾਸੀ ਹਜ਼ਾਰ ਮੁੱਲ ਕਰ ਲਾਂ, ਪਰ ਆਪਾਂ ਨਹੀਂ ਕਰਨਾ ਭਾਜੀ।
ਹਾਂਜੀ ਬਿਲਕੁਲ,
ਇਹ ਆਪਾਂ ਪਝੱਤਰ ਹਜ਼ਾਰ ਦੀ ਝੋਟੀ ਦਾਂਗੇ ਭਾਜੀ, ਉਹ 'ਚੋਂ ਵੀ ਭਾਜੀ ਦੋ ਹਜ਼ਾਰ ਲੈਸ, ਤਿਹੱਤਰ ਹਜ਼ਾਰ ਚ ਉਹ 'ਚੋਂ ਛੋੜ ਹੀ ਹੋਣੀ ਆ ਵੀ ਭਾਜੀ।
ਬੱਲੇ ਬੱਲੇ ਬੱਲੇ, ਫਿਰ ਵੀ ਬੜਾ ਲੈ। ਹਾਂ
ਹਾਂਜੀ ਭਾਈ, ਇਹ ਕੋਈ ਵੀਰ ਵੇਚਣ ਵਾਲਾ ਵੀ ਜਾ ਕੇ ਵੇਚ ਸਕਦਾ ਭਾਈ ਝੋਟੀ।
ਇਹ ਦੋਸਤੋ ਬਿਆਸ ਵਾਲੇ ਪਾਸਿਓਂ ਵਿਖਾਉਣ ਡਏ ਤੁਹਾਨੂੰ ਵੀਡੀਓ ਆਪਾਂ, ਠੀਕ ਆ। ਤੇ ਪਝੱਤਰ ਦੇ ਵਿੱਚੋਂ ਵੀ ਬਹੱਤਰ ਹਨਾ ਬਾਈ ਹਰਜਿੰਦਰ, ਤੇ ਬਹੱਤਰ ਦੇ ਵਿੱਚੋਂ ਵੀ
ਹਾਂਜੀ ਭਾਜੀ, ਦੋ ਹਜ਼ਾਰ ਮਾਨਦਾਨ ਕਰਾਂਗੇ, ਤਿਹੱਤਰ ਹੀ ਦਾਂਗੇ, ਉਹ 'ਚ ਛੋੜ ਕਰਾਂਗੇ ਆਦੀ ਖੁਸ਼ੀ ਨਾਲ ਰੱਸਾ ਛਡਾਈ।
ਤਿਹੱਤਰ ਦੇ ਵਿੱਚੋਂ ਛੋਟ ਆ, ਕੋਈ ਨਾਰਾਜ਼ ਨਹੀਂ ਕਰਦਾ ਵੀਰ।
ਹਾਂਜੀ ਹਾਂਜੀ। ਨਹੀਂ ਨਹੀਂ।
ਤਿਹੱਤਰ ਦੇ ਵਿੱਚੋਂ ਵੀ ਛੋਟ ਆ, ਜਦੋਂ ਘਰੇ ਤੁਸੀਂ ਗੱਡੀ ਲੈ ਕੇ ਆ ਗਏ ਛੋਟ ਕਰਾ ਲਿਓ, ਦੋ ਸੌ ਤਿੰਨ ਸੌ ਖੁੱਲੀ ਛੋਟ ਕਰਾ ਲਿਓ।
ਹਾਂਜੀ, ਪਿਆਰ ਨਾਲ ਖੁਸ਼ੀ ਨਾਲ ਭਾਜੀ ਆਪਾਂ ਵੱਧ ਖੁਸ਼ ਕਰਕੇ ਤੋਰੀ ਦਾ ਵੀਰਾਂ ਨੂੰ, ਇਹ ਨਹੀਂ ਗੱਲ ਹੈਗੀ। ਪਰ ਭਾਜੀ ਆਪਾਂ ਜਿਹੜਾ ਮੌਕੇ ਦਾ ਉਹਦਾ ਕਹਿੰਦੇ ਆ, ਪਰ ਝੋਟੀ ਨੇ ਮੈਲਾ ਮੂਲਾ ਮਾਰ ਕੇ ਭਾਜੀ ਦੋ ਤਿੰਨ ਕਿਲੋ ਦੁੱਧ ਵਧਣਾ ਵਧਣਾ ਹੀ ਆ, ਇਹ ਹਰ ਇੱਕ ਵੀਰ ਨੂੰ ਪਤਾ ਭਾਜੀ।
ਹਾਂ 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 ਬਿਲਕੁਲ। ਨਹੀਂ ਜਿੱਡੇ ਕੱਦ ਬੁੱਤ ਦੇ ਵਿੱਚ ਹੈ ਨਾ ਜੀ, ਤੇ ਦੇਣਾ ਚਾਹੀਦਾ ਦੁੱਧ ਇਹਨੂੰ ਤਕਰੀਬਨ ਦਸ ਬਾਰਾਂ ਬਾਰਾਂ ਗਿਆਰਾਂ ਨੂੰ ਤਾਂ ਇਹਨੂੰ ਨੋਰਮਲ ਆ, ਜਿੱਡੇ ਜ਼ੋਰ ਵਾਲੀ ਆ, ਠੀਕ ਆ।
ਹਾਂਜੀ ਹਾਂਜੀ। ਬਿਲਕੁਲ ਭਾਜੀ। ਹਾਂਜੀ ਹਾਂਜੀ।
ਤੇ ਬਾਕੀ ਦੋਸਤੋ ਨੋਰਮਲੀ ਵੀਰ ਸਾਰਿਆਂ ਨੇ ਦੇਖ ਲੈਣੀ ਆ, ਸਮਝ ਲੈਣੀ ਆ ਚੀਜ਼, ਠੀਕ ਆ। ਬਾਕੀ ਸਾਰੇ ਵੀਰ ਪਾਰਖੂ ਹੋ ਤੁਸੀਂ ਤੇ ਚੀਜ਼ ਚੰਗੀ ਆ, ਠੀਕ ਆ। ਬਾਕੀ ਅੱਗੇ ਵੀਰ ਵੀ ਜਿਹੜਾ ਚੀਜ਼ ਚੰਗੀ ਲਿਆਉਣ ਦੇ ਵਿੱਚ ਬਲੀਵ ਕਰਦਾ। ਤੇ ਪੁੱਠਾ ਪਾਠਾ ਵੇਖੋ ਤੁਸੀਂ।
ਬਿਲਕੁਲ ਭਾਜੀ, ਛੋਟਾ ਲੈਣਾ ਭਾਜੀ, ਥੋੜਾ ਨਫਾ ਲੈਣਾ, ਕੰਮ ਲੌਂਗ ਟਾਈਮ ਕਰਨਾ।
ਬਿਲਕੁਲ
ਵੱਡੀਆਂ ਝੋਟੀਆਂ ਭਾਜੀ ਮੁੱਲ ਛੋਟੇ ਛੋਟੇ।
ਬਿਲਕੁਲ।
ਹਾਂਜੀ
ਮੈਂ ਬਾਈ ਹਰਜਿੰਦਰ ਪਹਿਲਾਂ ਕਹਿ ਤਾ ਸੀ ਵੀ ਇਹ ਪਸ਼ੂ ਲਿਜਾ ਕੇ ਬੰਦਾ ਚਾਲ ਜਲਪਣੀ ਆਪਦਾ ਕੱਢ ਸਕਦਾ ਅੱਗੇ ਵੀ।
ਕੱਢ ਸਕਦਾ ਭਾਜੀ, ਕੱਢ ਸਕਦਾ। ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਤੇ ਇੱਕ ਜਿਹੜੀ ਉਸ ਤੋਂ ਅਗਲੀ ਆਪਾਂ ਤੁਹਾਨੂੰ ਦਿਖਾਉਣੀ ਨਾ ਦੋਸਤੋ, ਮੈਂ ਨਾ ਵੀ ਜਿਵੇਂ ਜਿਵੇਂ ਗਾਂਹ ਵੱਧਦੇ ਜਾਂਦੇ ਨਾ, ਹਜੇ ਬਾਈ ਥੋੜਾ ਜਿਹਾ ਮੈਨੂੰ ਲੱਗਦਾ ਪਸ਼ੂ ਆਪਾਂ ਲਿਆ ਇੰਨੇ ਕੁ ਅੱਜ ਲਿਆਂਦੇ ਆ, ਤੇ ਜਿਵੇਂ ਜਿਵੇਂ ਗਾਂਹ ਤੁਰੇ ਜਾਂਦੇ ਕੰਮ ਉਵੇਂ ਉਵੇਂ ਡਬਲ ਹੀ ਹੁੰਦਾ ਜਾਂਦਾ ਹਨਾ, ਕੰਮ ਕਰੜਾ ਹੁੰਦਾ ਜਾਂਦਾ ਵੀ ਕਰੜਾ ਐ ਵੀ ਕਰੜਾ ਪਸ਼ੂ ਵੱਲੋਂ ਕਰੜਾ ਹੁੰਦਾ, ਪਸ਼ੂ ਚੰਗੇ ਤੋਂ ਚੰਗਾ ਆਈ ਜਾਂਦਾ।
ਹਾਂਜੀ ਹਾਂਜੀ। ਡਬਲ ਹੀ ਹੁੰਦਾ ਜਾਂਦਾ। ਹਾਂਜੀ ਭਾਜੀ। ਕਰ ਹਾਂਜੀ। ਚੰਗੇ ਤੋਂ ਚੰਗਾ ਭਾਜੀ, ਵਧੀਆ ਲੈ ਕੇ ਆਉਣਾ ਭਾਜੀ। ਪੰਜ ਦਸ ਕਿਲੋ ਵਾਲਾ ਅੱਜ ਕੱਲ੍ਹ ਰੱਖ ਕੇ ਪਸ਼ੂ ਕੋਈ ਵੀ ਖੁਸ਼ ਨਹੀਂ ਗਾ, ਕਿਉਂਕਿ ਤੂੜੀ ਪੱਠਾ ਪਾਉਣਾ ਭਾਜੀ ਸਵਾਦ ਭਾਜੀ ਤਾਂ ਹੀ ਹੈ ਜੇ ਸ਼ਾਮ ਨੂੰ ਚੋਈਏ ਤਾਂ ਸੱਤ ਕਿਲੋ ਦੀ ਬਾਲਟੀ ਉੱਪਰ ਦੀ ਕੱਢੇ।
ਬਿਲਕੁਲ ਜੀ। ਹਾਂ ਬਿਲਕੁਲ।
ਹਾਂਜੀ ਹਾਂਜੀ।
ਫੇਰ ਹੀ ਪਾਏ ਦਾ ਫਿਰ ਕੋਈ ਆਪਾਂ ਨਫਾ ਫਿਰ ਲੈ ਸਕਦੇ ਹਾਂ ਵਿੱਚੋਂ ਜੀ।
ਬਿਲਕੁਲ ਬਿਲਕੁਲ ਵੀਰ ਜੀ। ਹਾਂਜੀ
ਤੇ ਜੇਕਰ ਆਪਾਂ ਉਹਨੇ ਖਰਚਾ ਕਰ ਲਿਆ, ਉਹਨਾਂ ਜੇਬ ਚੋਂ ਖਰਚਾ ਕਰ ਲਿਆ, ਉਹਨਾਂ ਦਵੇ ਨਾ ਪਸ਼ੂ।
ਭਾਜੀ, ਵੀਰ ਭਰਾਵਾਂ ਦੇ ਇੰਨਿਆਂ ਦੇ ਫੋਨ ਆਏ ਆ ਵੀ ਸਾਰੇ ਕਹਿੰਦੇ ਆ ਚੌਦਾਂ ਪੰਦਰਾਂ ਲੀਟਰ ਵਾਲੀ ਹੀ ਝੋਟੀ ਲੈਣੀ ਆ, ਉਹ ਤੋਂ ਘੱਟ ਨਹੀਂ ਲੈਣੀ, ਤਾਂ ਕਰਕੇ ਭਾਜੀ ਛਾਣ ਛਾਣ ਕੇ ਹੀਰੇ ਹੀ ਲਿਆਂਦੇ ਆ।
ਹੂੰ ਮੈਂ ਨਾ ਬਹੁਤ ਵਧੀਆ।
ਹਾਂਜੀ ਹਾਂਜੀ।
ਇੱਕ ਲਾਸਟ ਐਂਡ ਫਾਈਨਲ ਤੇ ਆਪਾਂ ਜਿਹੜੀ ਤੁਹਾਨੂੰ ਦੋਸਤੋ ਝੋਟੀ ਵਿਖਾਉਣੀ ਹੈ ਨਾ, ਵੀ ਕਿਆ ਬਾਤਾਂ ਨੇ। ਇੱਕ ਉਹ ਸਾਈਡ ਤੇ ਕਰਕੇ ਵੀਰ ਨੇ ਰੱਖੀ ਸੀ, ਮੈਨੂੰ ਲੱਗਦਾ ਵੀ ਪਹਿਲੇ ਨੰਬਰ ਤੇ ਆਂਦਾ ਹੋਣਾ ਵੀ ਸ਼ਾਇਦ ਨਹੀਂ ਦਿਖਾਉਣੀ ਗੀ।
ਹਾਂਜੀ ਹਾਂਜੀ।
ਹਰਜਿੰਦਰ ਬਾਈ ਖੁੱਲ੍ਹ ਕੇ ਡਿਟੇਲ ਦੇ ਦੀ ਇਹਦੀ ਮੇਰਾ ਵੀਰ ਪੂਰੀ, ਵੀ ਕੀ ਕੁਛ ਇਹਦੇ 'ਚ।
ਮੈਂ ਪੂਰੀ ਮੈਂ
ਇੱਕ ਨਾ ਵੀ ਉਹ ਆਂਦੇ ਨਾ ਵੀ ਆਟੇ ਦੇ ਵਿੱਚ ਵਾਲ ਨਾ ਕੋਈ ਰਹਿ ਜੇ, ਵੀ ਉਹ ਕੱਢ ਦੇ ਵਿੱਚੋਂ ਪੂਰਾ। ਹਾਂ
ਇਹ ਭਾਜੀ ਯੁਵਰਾਜ ਦੀ ਝੋਟੀ ਆ, ਕਹਿਣ ਦੀ ਗੱਲ ਨਹੀਂ ਭਾਜੀ, ਇਹਦਾ ਸੀਮਨ ਟੈਸਟ ਕਰਾ ਸਕਦਾ ਕੋਈ ਵੀ, ਬਲੱਡ ਟੈਸਟ ਕਰਾ।
ਹੂੰ ਹੂੰ ਡੀਐਨਏ ਕਰਾ ਸਕਦਾ। ਬਿਲਕੁਲ ਬਿਲਕੁਲ।
ਆਪਣੇ ਭਾਜੀ ਇੱਥੋਂ ਫਾਰਮ ਤੋਂ ਲਈ ਆ, ਜਿੱਥੋਂ ਭਾਜੀ ਆਪਾਂ ਪਿਛਲੀ ਵਾਰੀ ਨਹੀਂ ਫਲੂਨ ਝੋਟੀ ਪਾਈ ਸੀ, ਉਹਨਾਂ ਕੋਲੋਂ ਹੀ ਲਈ ਆ ਭਾਜੀ।
ਹਾਂਜੀ ਠੀਕ ਆ।
ਯੁਵਰਾਜ ਦੀ ਝੋਟੀ ਆ ਤੇ ਭਾਜੀ ਕੱਟੀ ਆਈ ਆ, ਕੱਟੀ ਵੀ ਬਹੁਤ ਸੋਹਣੀ ਆਈ ਆ ਭਾਜੀ, ਬਿਲਕੁਲ ਕਾਲੀ ਸ਼ਾਹ ਕੱਟੀ ਆਈ ਆ।
ਤੇ ਮਗਰ ਬੱਚਾ ਕੀ ਕਹਿੰਦੇ ਆ? ਕੱਟੀ ਵੀ ਵੇਖ ਮਾੜਾ ਠਾਇਓ ਜੀ।
ਦੇਖ ਉੱਠ ਪੁੱਤ,
ਕੱਟੀ ਵੀ ਦੋਸਤੋ ਚੰਗੇ ਸੀਮਨ ਦੀ ਲੱਗਦੀ ਹੈ, ਬਾਕੀ ਵੇਖੋ ਤੁਸੀਂ, ਠੀਕ ਆ ਜੀ। ਤੇ ਚੰਗੀਆਂ ਮਾਵਾਂ ਜਿਹੜੀਆਂ ਹੁੰਦੀਆਂ ਦੋਸਤੋ ਚੰਗੇ ਬੱਚੇ ਪੈਦਾ ਕਰਦੀਆਂ ਨੇ, ਠੀਕ ਆ।
ਦੇਖੋ ਭਾਜੀ ਕੱਟੀ ਕੱਲ ਭਾਜੀ ਸੂਈ ਆ ਮੈਂ ਝੋਟੀ, ਕੱਟੀ ਦੇਖ ਲਓ ਭਾਜੀ ਕੱਢੀ ਆ।
ਤੇ ਹਾਂਜੀ ਬਹੁਤ ਵੱਡੀ ਹੈ ਜੀ। ਵੇ ਕੱਲ੍ਹ ਹੀ ਸੂਈ ਨਾ?
ਕੱਲ ਸੂਈ ਭਾਜੀ, ਕੱਲ ਸੂਈ ਆ ਬਾਰਾਂ ਵਜੇ, ਤਿੰਨ ਵਜੇ ਝੋਟੀ ਨੇ ਜੇਰ ਪਾਤੀ ਆ।
ਠੀਕ ਹੈ ਜੀ।
ਕੱਟੀ ਦੇਖ ਲਓ ਭਾਜੀ, ਆ ਬੱਚਿਆਂ ਨੇ ਨਾੜੂ ਨੂੜੂ ਖਿੱਚ ਦਿੱਤੇ ਆ। ਆਹ ਦੇਖੋ, ਆਪਾਂ ਮੂੰਹ ਤੋਂ ਦਿਖਾ ਦੇਨੇ ਕਿ ਵੀਰ ਇਦਾਂ ਨਾ ਕਹੇ ਵੀ ਨਾੜੂ ਨਹੀਂ ਗਾ ਹੈਗਾ।
ਬਿਲਕੁਲ ਬਿਲਕੁਲ। ਹਾਂ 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 ਆ ਵੇਖੋ ਦੋਸਤੋ ਹਨਾ, ਬੁੱਟਾਂ ਦੇ ਵਿੱਚ ਦੰਦ ਜਿਹੜੇ ਦੋਸਤੋ ਹਜੇ ਉਹ ਵੀ ਨਹੀਂ ਨਿਕਲੇ ਪ੍ਰੋਪਰ।
ਆਹ ਦੇਖ ਲਓ।
ਤੇ ਕੱਲ੍ਹ ਹੀ ਇਹ ਝੋਟੀ ਸੂਈ ਆ ਤੇ ਮਗਰ ਬੱਚਾ ਕੱਟੀ ਆ, ਠੀਕ ਆ।
ਹਾਂਜੀ ਹਾਂਜੀ। ਸੂਈ ਆ, ਹਾਂਜੀ।
ਤਿੰਨੇ ਕੱਟੀਆਂ ਨੇ, ਤਿੰਨੇ ਮੱਝਾਂ ਦੇ ਥੱਲੇ, ਝੋਟੀਆਂ ਥੱਲੇ, ਠੀਕ ਆ।
ਤਿੰਨੀਆਂ ਕੱਟੀਆਂ, ਡਬਲ ਫਾਇਦੇ ਭਾਜੀ, ਇੱਕ ਨਾ ਇੱਕ ਫ੍ਰੀ।
ਤੇ ਆਪ ਯੁਵਰਾਜ ਦੀ ਵੀਰ ਨੇ, ਹਰਜਿੰਦਰ ਕਹਿੰਦਾ ਵੀ ਆਪ ਯੁਵਰਾਜ ਦੀ ਆ।
ਹਾਂਜੀ
ਤੇ ਮੈਂ ਪਹਿਲਾਂ ਵੀਰ ਨੂੰ ਕਹਿ ਤਾ ਸੀ ਵੀ ਕੱਦ ਬੁੱਤ ਜਿਹੋ ਜਿਹਾ ਹੈਗਾ, ਪਿੱਠ ਪੁੱਠਾ ਲੱਗਾ ਹੈਗਾ ਝੋਟੀ ਨੂੰ, ਇਹ ਕੋਈ ਵੱਡੇ ਕਾਰਨਾਮੇ ਵਾਲੀ ਆ। ਤੇ ਆਪਾਂ ਤੋਰ ਕੇ ਤੁਹਾਨੂੰ ਦਿਖਾਵਾਂਗੇ ਇੱਕ ਵਾਰੀ। ਤੇ ਟਾਈਮ ਮੇਰਾ ਵੀਰ ਜ਼ਰੂਰ ਨੋਟ ਕਰ ਲਿਓ, ਠੀਕ ਆ ਜੀ। ਤਿੰਨ ਕੁ ਵਜੇ ਦਾ ਜਿਹੜਾ ਸਮਾਂ ਹੈਗਾ ਸ਼ਾਮ ਦਾ, ਠੀਕ ਆ ਜੀ, ਈਵਨਿੰਗ ਟਾਈਮ। ਤੇ ਹਰਜਿੰਦਰ ਵੀਰੇ, ਬੌਲੇ ਦੇ ਵਿੱਚੋਂ ਕੋਈ ਆਪਾਂ ਇੱਕ ਦੋ ਟਾਈਮ।
ਹਾਂਜੀ ਹਾਂਜੀ ਭਾਜੀ, ਇਹਦੇ ਆਪਣਾ ਪੰਜ ਕਿਲੋ ਕੱਲ ਬੋਲਾ ਚੋਇਆ ਸੀਗਾ, ਕੱਟੀ ਨੂੰ ਫੁੱਲ ਰਜਾਇਆ ਸੀਗਾ।
ਹਾਂਜੀ ਹਾਂਜੀ, ਓਕੇ
ਸਵੇਰੇ ਵੀ ਭਾਜੀ ਪੰਜ ਕਿਲੋ ਚੋਇਆ, ਕੱਟੀ ਨੂੰ ਫੁੱਲ ਰਜਾਇਆ ਭਾਜੀ।
ਓਕੇ
ਹੋਰ ਛੱਟਾ ਰੂੰ ਵਰਗੀ ਭਾਜੀ ਪੋਲੀ ਚਵਾਈ ਹੋਊਗੀ।
ਜੀ,
ਆਪਾਂ ਭਾਜੀ ਹਲੇ ਇਹਦੇ ਥਣ ਵਗਦੇ ਦੇਣੇ ਆ ਵੀਰ ਜੀ, ਉਹ ਹਿਸਾਬ ਨਾਲ ਮੁੱਲ ਕਰਨਾ।
ਬਿਲਕੁਲ
ਜੇ ਝੋਟੀ ਜਦੋਂ ਦੁੱਧ ਤੇ ਆ ਗਈ ਨਾ, ਕਿਉਂਕਿ ਵੀਰ ਭਾਈ ਕਮੈਂਟਾਂ ਹੀ ਕਹਿਣ ਲੱਗ ਪੈਂਦੇ ਵੀ ਇੰਨਾ ਦੇ ਜੂਗੀ, ਸਾਨੂੰ ਪਤਾ ਭਾਜੀ ਇਹ ਝੋਟੀ ਨੇ ਕਿੰਨਾ ਦੁੱਧ ਦੇਣਾ।
ਸਹੀ ਹੈ ਜੀ।
ਹਰ ਇੱਕ ਬੰਦਾ ਜਿਹੜਾ ਪਾਰਖੂ ਹੈ ਉਹਨੇ ਦੇਖ ਕੇ ਪਤਾ ਕਰ ਲੈਣਾ ਗੈਸ।
ਹੂੰ ਲਓ ਵੀ ਦੋਸਤੋ, ਇਕੱਲੀ ਕਹਿਣ ਦੀ ਗੱਲ ਨਹੀਂ, ਤੇ ਤੁਸੀਂ ਥਣ ਹਵਾਨੇ ਤੋਂ ਤੇ ਮੂੰਹ ਤੋਂ ਲੈ ਕੇ ਦੋਸਤੋ ਸਿੰਗਾਂ ਤੋਂ ਲੈ ਕੇ ਤੇ ਪੂਛ ਤੱਕ ਜਿਹੜੀ ਝੋਟੀ ਵੇਖ ਸਕਦੇ ਜੇ ਤਸੱਲੀ ਦੇ ਨਾਲ।
ਹਾਂਜੀ ਭਾਜੀ,
ਤੇ ਆਹ ਥਣ ਲੱਗਾ ਜੀ, ਠੀਕ ਆ। ਬਾਕੀ ਥਣ ਵੀ ਬਹੁਤ ਪਸੰਦ ਆਉਣਾ ਤੁਹਾਨੂੰ, ਠੀਕ ਆ। ਮੋਟਾ ਵਿਰਲਾ ਬੁਰਲਾ ਸੋਹਣੀਆਂ ਨੇ, ਮੋਟਾ ਥਣ ਆ, ਮੁੱਠੀ ਦਾ ਥਣ ਆ।
ਵਿਰਲਾ ਬਹੁਤ ਆ ਭਾਜੀ ਥਣਾ ਜੀ।
ਤੇ ਚਵਾਈ ਮੈਨੂੰ ਲੱਗਦਾ ਵੀ ਇਹ ਤਾਂ ਰੂੰ ਵਰਗੀ ਹੋਣੀ ਹੈ।
ਮੈਂ ਕਿਹਾ ਭਾਜੀ ਪੋਲੀ
ਆਹੋ ਬਿਲਕੁਲ, ਠੀਕ ਆ। ਚਵਾਈ ਪੋਲੀ ਆ। ਹਰਜਿੰਦਰ ਵੀਰੇ, ਪਹਿਲਾਂ ਨੂੰ ਖੋਲ ਕੇ ਦਿਖਾਈਏ ਤਸੱਲੀ ਨਾਲ, ਰੇਟ ਭਾਅ ਆਪਾਂ ਬਾਅਦ ਦੇ ਵਿੱਚ ਕਰਾਂਗੇ ਤੈਅ ਤੁਹਾਡੇ ਨਾਲ।
ਜ਼ਰੂਰ ਵੀਰ ਜੀ। ਦੇਖੋ ਭਾਜੀ, ਕਿਸੇ ਗੱਲੋਂ ਵੀ ਝੋਟੀ ਖੁੰਝੀ ਨਹੀਂ ਗੀ ਹੈਗੀ। ਫੇਸ ਕੁਆਲਿਟੀ ਤੋਰਦੀ ਦੇਖੋ ਭਾਈ ਭਲਵਾਨਾਂ ਨੂੰ।
ਹੂੰ ਆਹ ਕਰੋ ਚੈੱਕ ਮੇਰਾ ਵੀਰ ਹੁਣ ਮਾੜਾ ਜਿਹਾ, ਠੀਕ ਆ। ਤੇ ਬਾਕੀ ਦੋਸਤੋ ਇਹੋ ਜਿਹੀਆਂ ਝੋਟੀਆਂ ਤਿਆਰ ਕਰਨੀਆਂ ਹੁਣ, ਬਣਾਉਣੀਆਂ ਹੁਣ ਤੇ ਬਹੁਤ ਚੰਗਾ ਖਾਸਾ ਟਾਈਮ ਲੱਗਦਾ, ਮਿਹਨਤ ਲੱਗਦੀ ਆ, ਤੇ ਫਿਰ ਜਾ ਕੇ ਇਹੋ ਜਿਹੇ ਪਸ਼ੂ ਤਿਆਰ ਹੁੰਦੇ ਆ, ਫਿਰ ਜਾ ਕੇ ਇਹ ਘਰਾਂ ਦੀ ਸ਼- ਅੱਗੇ ਬਿਲਕੁਲ ਸ਼ਿੰਗਾਰ ਬਣਦੇ ਆ, ਠੀਕ ਆ। ਤੇ ਪੈਸੇ ਖਰਚ ਕਰਨ ਨੂੰ ਵੀ ਜਿਹੜਾ ਦੋਸਤੋ ਜੀਅ ਕਰਦਾ। ਮੱਝਾਂ ਮੋਸਟਲੀ ਆਪਾਂ ਲੈਂਦੇ ਰਹਿੰਦੇ ਹਾਂ, ਵਪਾਰ ਦੀ ਲੈਣ ਹੋਵੇ ਚਾਹੇ ਕਿਸੇ ਘਰੇਲੂ ਵੀਰ ਨੇ ਖਰੀਦਣੀ ਹੋਵੇ, ਪਰ ਪਸ਼ੂ ਆਪਾਂ ਖਰੀਦਦੇ ਰਹਿੰਦੇ ਹਾਂ। ਤੇ ਪਰ ਪਸ਼ੂ ਦੋਸਤੋ ਜਦੋਂ ਪੈਸੇ ਲਾ ਕੇ ਇਹੋ ਜਿਹਾ ਪਸ਼ੂ ਆਪਾਂ ਘਰੇ ਲੈ ਕੇ ਜਾਈਏ ਤੇ ਉਦੋਂ ਜਿਹੜਾ ਦੋਸਤੋ ਵੱਖਰੀ ਗੱਲਬਾਤ ਆ। ਦੇਖੋ ਆ ਕਰੋ ਦੋਸਤੋ ਚੈੱਕ, ਠੀਕ ਆ। ਵੀ ਚੰਗੀ ਚੀਜ਼ ਆ ਦੋਸਤੋ, ਕੁਆਲਿਟੀ ਆ, ਠੀਕ ਆ। ਤੇ ਮੇਰਾ ਵੀਰ ਕੁਆਲਿਟੀ ਨੂੰ ਪਰਖਣ ਵਾਸਤੇ ਤੁਸੀਂ, ਠੀਕ ਆ, ਚੁਆਈ ਕਰਨ ਵਾਸਤੇ ਘਰ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਬਾਕੀ ਵੀਰ ਉਹਨਾਂ ਦਾ ਵੀ ਜਿਹੜਾ ਕੰਮਕਾਰ ਹੈਗਾ ਤਕਰੀਬਨ ਤਸੱਲੀ ਆਪਦੀ ਵੀ ਪੂਰੀ ਕਰਕੇ ਲੈ ਕੇ ਆਉਂਦੇ ਆ।
ਭਾਜੀ ਲੇਵਾ ਦਿਖਾਓ ਇੱਧਰ ਝੋਟੀ ਦਾ।
ਆਹ ਕਰੋ ਚੈੱਕ ਜੀ,
ਹਲੇ ਭਾਜੀ ਬਾਰਾਂ ਤੇਰਾਂ ਕਿਲੋ ਝੋਟੀ ਖਾਲੀ ਕਰ ਦਿੱਤੀ ਆ, ਬੱਚੇ ਨੂੰ ਵੀ ਚੰਗਾਇਆ ਤੇ ਚੋਇਆ ਵੀ ਆ।
ਆਹ ਵੇਖੋ, ਬਿਲਕੁਲ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆਹ ਦੇਖੋ ਜੀ, ਠੀਕ ਆ। ਤੇ ਐਨ ਤਸੱਲੀ ਨਾਲ ਮੇਰਾ ਵੀਰ ਜਿਹੜੀ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਮਾਲਕ ਦੇ ਨਾਲ ਸੌਦਾ ਕਰ ਲਿਆ ਕਰੋ, ਠੀਕ ਆ। ਚੀਜ਼ ਚੰਗੀ ਲੱਗੇ ਤੇ ਜਿਹੜੀ ਆ ਤਸੱਲੀ ਦੇ ਲਈ ਵਿਜ਼ਿਟ ਕਰ ਲਿਆ ਕਰੋ, ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ ਮੇਰਾ ਵੀਰ, ਠੀਕ ਆ ਜੀ। ਤੇ ਹਰਜਿੰਦਰ ਵੀਰੇ ਵੀ ਇੱਕ ਤਾਂ ਡਿਮਾਂਡ ਦੱਸ ਦਿਓ, ਠੀਕ ਆ, ਵੀ ਇੱਕ ਵੀਰਾਂ ਨੂੰ ਹੋਵੇਗਾ ਵੀ ਤਕਰੀਬਨ ਪਤਾ ਨਹੀਂ ਵੀਰ ਨੇ ਕਿੱਡਾ ਕੁ ਵੱਡਾ ਮੁੱਲ ਕਰਕੇ, ਹਨਾ।
ਭਾਜੀ ਤੁਹਾਨੂੰ ਪਤਾ ਹੀ ਆ, ਆਪਾਂ ਅੱਗੇ ਵੀ ਹਰ ਵੀਡੀਓ ਕਹਿੰਦਾ ਆਪਾਂ ਜੈਨੂਅਲ ਰੇਟ ਰੱਖਣੇ ਆ।
ਹਾਂਜੀ
ਜੇ ਇਹਦਾ ਭਾਜੀ ਕਿਸੇ ਹੋਰ ਅੱਡੇ ਤੇ ਹੁੰਦੀ ਤਾਂ ਇਹਦਾ ਸਵਾ ਇੱਕ ਤੀਹ ਪੈਂਤੀ ਮੰਗਣਾ ਸੀ, ਪਰ ਆਪਾਂ ਭਾਜੀ ਸਿਰਫ ਹੀ ਕੱਟੀ ਪਚਾਸੀ ਹਜ਼ਾਰ ਦੀ ਦੇ ਦੇਣੀ।
ਹਾਂਜੀ ਵਾਹ ਜੀ ਵਾਹ।
ਉਹ 'ਚ ਵੀ ਦੋ ਹਜ਼ਾਰ ਰੁਪਇਆ ਭਾਜੀ ਛੋੜ, ਉਹ 'ਚ ਵੀ ਆਏ ਗਏ ਵੀਰ ਭਰਾ ਦੀ ਛੋੜ ਕਰਾਂਗੇ ਆਪਦੀ ਖੁਸ਼ੀ ਨਾਲ।
ਹੂੰ
ਪਰ ਭਾਜੀ ਇਹ ਕੱਟੀ ਦਾ ਰੇਟ ਅੱਜ ਦਾ, ਜੇ ਭਾਜੀ ਮੈਨੂੰ ਪਤਾ ਕੱਟੀ ਨੇ ਕਿੱਥੇ ਜਾਣਾ, ਜਦੋਂ ਮੈਂ ਦੁੱਧ ਤਿਆਰ ਕਰ ਲੈਣਾ ਫਿਰ ਮੈਂ ਆਪਦੀ ਕੱਟੀ ਹੋਰ ਹਿਸਾਬ ਨਾਲ ਵੇਚੂੰਗਾ ਭਾਜੀ।
ਲੈ ਵੀ। ਹਾਂ ਬਿਲਕੁਲ ਬਿਲਕੁਲ।
ਹਾਲੇ ਤਾਂ ਭਾਜੀ ਥਾਂ ਚੱਲਦੀ ਦੇਣੀ,
ਅਸਲ ਦੇ ਵਿੱਚ ਹਰਜਿੰਦਰ ਭਾਈ ਕਿਸੇ ਹੋਰ ਪਾਸੇ ਹੁੰਦੀ ਨਾ ਤੇ ਕਈ ਵੀਰਾਂ ਨੇ ਕਹਿਣਾ ਸੀ ਬਾਈ ਫੋਨ ਤੇ ਕਰਾਂਗੇ, ਹਨਾ?
ਫੋਨ ਤੇ ਕਰਾਂਗੇ।
ਵੀ ਜੇ ਕੋਈ ਪਚਾਸੀ ਲਾਉਣ ਵਾਲਾ ਹੋਇਆ ਉਹਨੇ ਕਹਿਣਾ ਵੀ ਨਹੀਂ ਪਚਾਨਵੇਂ, ਜੇ ਕੋਈ ਪਚਾਨਵੇਂ ਉਹਨਾਂ ਕਹਿਣਾ ਨਹੀਂ ਅਸੀਂ ਲੱਖ ਇੱਕ ਲੱਖ ਦਸ ਦੀ ਦੇਣੀ ਹੈ।
ਹਾਂਜੀ ਹਾਂਜੀ ਪਚਾਨਵੇਂ ਬਿਲਕੁਲ ਬਿਲਕੁਲ ਭਾਜੀ, ਪਰ ਆਪਾਂ ਜੈਨੂਅਨ ਰੱਖਣਾ ਭਾਜੀ।
ਨਹੀਂ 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 ਚੰਗੀ ਗੱਲ ਆ, ਕਿਉਂਕਿ ਹਰ ਇੱਕ ਦੇ ਘਰੇ ਪਸ਼ੂ ਧਨ ਜਾਣਾ ਚਾਹੀਦਾ, ਠੀਕ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਭਾਜੀ।
ਤੇ ਦੋਸਤੋ ਝੋਟੀ ਚੰਗੀ ਪਸੰਦ ਆਉਣੀ ਆ ਤੁਹਾਨੂੰ, ਠੀਕ ਆ ਜੀ। ਰੇਟ ਭਾਅ ਪੜਤਾ ਬਹੁਤ ਸੋਹਣਾ ਲੱਗੂਗਾ, ਕਿਉਂਕਿ ਕੋਈ ਲੁਕੋ ਛਪੋ ਕੇ ਵੀਰ ਕੰਮ ਨਹੀਂ ਕਰਦਾ ਕਿ ਜੱਗੋਂ ਭਾਅ ਪੜਤੇ 'ਚ ਚੀਜ਼ ਮਿਲੀ ਹੈ ਨਾ, ਤੇ ਕੋਈ ਐਵੇਂ ਨਹੀਂ ਹੈਗਾ ਗਾ ਵੀ ਚੀਜ਼ ਇੱਕ ਹਿਸਾਬ ਦਾ ਬੰਨ ਕੇ ਵੀ ਤੁਹਾਨੂੰ ਡਰਾਉਣ ਵਾਲੀ ਗੱਲ ਹੈ ਵੀ ਖਰੇ, ਠੀਕ ਆ।
ਭਾਜੀ ਮੈਂ ਇਹਦਾ ਝੋਟੀ ਦਾ ਨੱਬੇ ਵੀ ਕਰ ਲੈਂਦਾ, ਝੋਟੀ ਫਿਰ ਵੀ ਵਿਕਣੀ ਸੀ, ਕਿਉਂਕਿ ਵੇਚਣ ਵਾਲੇ ਵੀਰਾਂ ਹੀ ਲੈ ਜਾਣੀ ਸੀ।
ਹਾਂਜੀ ਬਿਲਕੁਲ ਜੀ, ਬਿਲਕੁਲ ਵਿਕਦੀ ਹੈ ਵੀਰ, ਵਿਕਦੀ ਬਿਲਕੁਲ ਬਿਲਕੁਲ
ਵਿਕਦੀ ਆ ਭਾਜੀ, ਕਿਉਂਕਿ ਬਾਜ਼ਾਰ ਸਾਰਿਆਂ ਨੂੰ ਪਤਾ ਤੇਜ਼ ਹੋਇਆ ਪਿਆ, ਪਰ ਆਪਾਂ ਭਾਜੀ ਜੈਨੂਅਲ ਹੀ ਰੱਖਣਾ, ਕੋਈ ਜ਼ਿਆਦਾ ਨਹੀਂ ਹੈਗਾ।
ਬਿਲਕੁਲ। ਨਹੀਂ ਚੰਗੀ ਬਹੁਤ ਸੋਹਣੀ ਆ।
ਹਾਂਜੀ
ਤੇ ਮੁੱਲ ਜਿਹੜਾ ਦੋਸਤੋ ਪਚਾਸੀ ਹਜ਼ਾਰ ਆ, ਠੀਕ ਆ। ਪਚਾਸੀ ਹਜ਼ਾਰ ਦੇ ਵਿੱਚੋਂ ਤੁਹਾਨੂੰ ਪਤਾ ਖੁੱਲੀ ਛੋਟ ਹੁੰਦੀ ਆ, ਵੀ ਇਹ ਨਹੀਂ ਵੀ ਕੋਈ ਰੱਸਾ ਛੜਾਈ ਹੋਵੇਗੀ ਜਾਂ ਦੂਜਾ, ਉਹ ਵੀ ਪਚਾਸੀ ਹਜ਼ਾਰ ਦੇ ਵਿੱਚੋਂ। ਹਰਜਿੰਦਰ ਭਾਈ ਕਿੰਨਾ ਕੁ ਲੈਸ ਕਹਿ ਤਾ ਸੀਗਾ?
ਪਚਾਸੀ ਹਜ਼ਾਰ ਚ ਭਾਜੀ ਦੋ ਹਜ਼ਾਰ ਹੀ ਛੋੜ ਕਰ ਦਾਂਗੇ। ਹੋਰ ਦੱਸੋ, ਹੋਰ ਜੇ ਕੋਈ ਗੁੰਜਾਇਸ਼ ਰਹਿੰਦੀ ਤਾਂ ਤੁਸੀਂ ਦੱਸ ਦਿਓ, ਹੋਰ ਕਰ ਦਿੰਦੇ ਆ ਭਾਜੀ।
ਵਾਹ ਜੀ ਵਾਹ। ਚਲੋ ਜੀ ਕੋਈ ਗੱਲ ਨਹੀਂ, ਉਹ ਤੁਹਾਡਾ ਤੇ ਵੀਰ ਕਿਸੇ ਦਾ ਹਨਾ ਕਸਟਮਰ ਦਾ ਆਪਸ ਵਿੱਚ ਸੌਦਾ ਹੋਵੇਗਾ।
ਹਾਂਜੀ ਹਾਂਜੀ ਖੁਸ਼ੀ ਨਾਲ ਭਾਜੀ ਛੱਡਾਂਗੇ, ਪਰ ਭਾਜੀ ਝੋਟੀ ਕਿਸੇ ਗੱਲੋਂ ਵੀ ਨਿੰਦੀ ਨਹੀਂ ਜਾ ਸਕਦੀ।
ਹਾਂ ਹਾਂ ਨਹੀਂ ਨਹੀਂ ਬਾਕੀ ਜਿੰਨਾ ਤੁਸੀਂ ਮੰਗ ਲਿਆ ਜੀ, ਮੈਂ ਤਾਂ ਹੋਰ ਕਹਿ ਨਹੀਂ ਸਕਦਾ ਵੀ ਇਹਦੇ 'ਚ ਕੋਈ ਗੁੰਜਾਇਸ਼ ਕਰ ਲਓ। ਤੇ ਬਾਕੀ
ਆਪਾਂ ਭਾਈ ਬਿਲਕੁਲ ਜੈਨੂਅਨ ਰੇਟ ਰੱਖਣੇ ਆ।
ਆਹ ਵੇਖੋ ਜੀ, ਠੀਕ ਆ। ਤੇ
ਹਵਾਨੇ ਦਾ ਭਾਜੀ ਸਾਰੀਆਂ ਝੋਟੀਆਂ ਜਿੱਦਾਂ ਐਚ ਐਫ ਗਾਵਾਂ ਹੁੰਦੀਆਂ ਨਾ।
ਬਿਲਕੁਲ ਜੀ। ਲਓ ਵੀ ਦੋਸਤੋ ਕਰੋ ਚੈੱਕ ਵੀ ਅੱਜ ਨਾ ਵੀ ਸਿਰੇ ਸਿਰੇ ਦੀਆਂ ਚੀਜ਼ਾਂ ਨੇ, ਤੇ ਰੇਟ ਵੀ ਜਿਹੜੇ ਦੋਸਤੋ ਖਰਚ ਕਰਕੇ ਮੈਨੂੰ ਲੱਗੂਗਾ ਵੀ ਤੁਹਾਨੂੰ ਵੀ ਘੱਟੋ ਘੱਟ ਵੀ ਯਾਰ ਸਹੀ ਥਾਂ ਪੈਸੇ ਇਨਵੈਸਟ ਕਰ ਲਏ ਆ, ਠੀਕ ਆ। ਤੇ ਬਾਕੀ ਪਸ਼ੂ ਤਾਂ ਜਿਹੜਾ ਨਾਰਮਲੀ ਦੋਸਤੋ ਖਰੀਦਣਾ ਹੀ ਹੁੰਦਾ ਆਪਾਂ, ਬਾਕੀ ਆਪਾਂ ਨੂੰ ਲੱਗੂਗਾ ਕਿਤੇ ਨਾ ਕਿਤੇ ਇਨਵੈਸਟਮੈਂਟ ਚੰਗੀ ਆਪਣੀ ਸਹੀ ਆਪਾਂ ਥਾਂ ਟਿਕਾਣੇ ਤੇ ਕਰ ਲਈ ਆ, ਠੀਕ ਆ। ਤੇ ਹਰਜਿੰਦਰ ਵੀਰੇ ਇਹ ਸੰਪਰਕ ਨੰਬਰ ਵੀ ਆਪਣੇ ਜ਼ਰੂਰ ਬੋਲੀਏ।
ਭਾਜੀ। ਪਿੰਡ ਨਾਹਰਪੁਰ, ਤਹਿਸੀਲ ਕਰਤਾਰਪੁਰ, ਜ਼ਿਲ੍ਹਾ ਜਲੰਧਰ।
ਹਾਂਜੀ
ਫੋਨ ਨੰਬਰ ਮੇਰਾ ਭਾਜੀ ਉਨਾਨਵੇਂ ਛੇ ਅੱਸੀ ਪੈਂਹਠ ਨੌ ਇਕਿਆਸੀ, ਇੱਥੇ WhatsApp ਵੀ ਚੱਲਦਾ ਤੇ ਕਾਲਿੰਗ ਵੀ ਹੁੰਦੀ। ਦੂਜਾ ਚੁਰਾਸੀ ਦੋ ਸੱਤਰ ਛਿਆਨਵੇਂ ਪੰਜ ਗਿਆਰਾਂ।
ਹਾਂਜੀ
ਭਾਜੀ ਇੱਕ ਵੀਰ ਭਰਾਵਾਂ ਨੂੰ ਬੇਨਤੀ ਕਰਨੀ ਆ, ਸਾਰੀ ਵੀਡੀਓ ਦੇਖ ਕੇ ਫਿਰ ਵੀਰ ਸਾਈ ਪਾਉਣ ਭਾਜੀ।
ਬਿਲਕੁਲ।
ਪਹਿਲਾਂ ਸਾਈ ਪਾ ਦਿੰਦੇ ਆ, ਫਿਰ ਕਹਿੰਦੇ ਇੱਥੇ ਆ ਕੇ ਪਸੰਦ ਨਹੀਂ, ਸਾਡਾ ਪਸ਼ੂ ਰਹਿ ਜਾਂਦਾ ਭਾਜੀ।
ਹੂੰ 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 ਹੂੰ
ਤੇ ਇੱਕ ਹੋਰ ਭਾਜੀ ਆਪਾਂ ਗੱਲ ਕਰਨੀ ਆ, ਆਪਾਂ ਪੰਜ ਹਜ਼ਾਰ ਤੋਂ ਘੱਟ ਭਾਜੀ ਸਾਈ ਨਹੀਂ ਪਾਉਣੀ, ਕਿਉਂਕਿ ਹਜ਼ਾਰ ਦੋ ਹਜ਼ਾਰ ਭਾਜੀ ਛੱਡ ਜਾਂਦੇ ਆ।
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ ਪਰ ਜੋ ਦੱਸਾਂਗੇ ਸੌ ਨਾ ਨਿਕਲਿਆ ਭਾਜੀ ਤੇ ਸਾਈ ਦੁੱਗਣੀ ਮੋੜਾਂਗੇ।
ਲਓ ਹੂੰ ਹੂੰ
ਹੋਰ ਦੱਸੋ ਵੀਰ ਜੀ।
ਬਿਲਕੁਲ ਬਿਲਕੁਲ। ਸੋ ਦੋਸਤੋ ਤੁਸੀਂ ਸਾਰੇ ਵੀਰ ਸੂਝਵਾਨ ਹੋ, ਸਿਆਣੇ ਹੋ, ਠੀਕ ਹੈ, ਜਿਹੜੇ ਆਪਣੇ ਨਾਲ ਜੁੜੇ ਆ ਚਾਹੇ ਨਹੀਂ ਵੀ ਆਪਣੇ ਨਾਲ ਜੁੜੇ ਕੇ ਵੀਡੀਓ ਵੇਖਦੇ ਹੋ, ਸਾਰਿਆਂ ਦਾ ਤਹਿ ਦਿਲ ਤੋਂ ਹਮੇਸ਼ਾ ਧੰਨਵਾਦ ਹੁੰਦਾ।
ਹਾਂਜੀ ਹਾਂਜੀ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ ਤੁਸੀਂ, ਸਪੋਰਟ ਕਰਦੇ ਹੋ, ਤੁਹਾਡਾ ਤਹਿ ਦਿਲ ਤੋਂ ਧੰਨਵਾਦ ਹੁੰਦਾ। ਬਾਕੀ ਜੋ ਵੀ ਵੀਰ ਘੱਟੋ ਘੱਟ ਵੀ ਸੌਦਾ ਕਰਦੇ ਹੋ ਤੁਸੀਂ, ਚੀਜ਼ ਨੂੰ ਇੱਕ ਵਾਰੀ ਨਰਕ ਪਰਖ ਲਿਆ ਕਰੋ, ਠੀਕ ਹੈ ਜੀ। ਸਾਈ ਕਰਕੇ ਆਪਦੀ ਤਸੱਲੀ ਕਰ ਲਿਆ ਕਰੋ ਬੇਸ਼ੱਕ। ਤੇ ਵੀਰ ਵੱਲੋਂ ਵੀ ਕਿਹਾ ਗਿਆ ਗੱਲ ਹੈਗੀ ਆ ਵੀ ਘੱਟੋ ਘੱਟ ਵੀ ਜਿਹੜੀ ਪੱਕੀ ਸਾਈ ਆ, ਘੱਟੋ ਘੱਟ ਵੀ ਹੈ ਨਾ ਸਾਈ ਬਿਆਨਾ ਜਿਹੜਾ ਹੈਗਾ ਪੂਰਾ ਪਾ ਪਾ ਦਿਆ ਕਰੋ। ਬੇਸ਼ੱਕ ਜਿਹੜਾ ਪਸ਼ੂ ਉਹਨਾਂ ਦਾ ਡੱਕਿਆ ਜਾਊਗਾ, ਜਿਹਦਾ ਪਸ਼ੂ ਖਰੀਦਣਾ ਉਹਦਾ ਪਸ਼ੂ ਖਾਸ ਤੌਰ 'ਤੇ ਡੱਕਿਆ ਜਾਊਗਾ, ਤੇ ਤਾਂ ਜੋ ਕੋਈ ਵੀਰ ਖਰਾਬ ਨਾ ਹੋਵੇ, ਕਿਉਂਕਿ ਵੀਰ ਨਾਲ ਵੀ ਹੋਰ ਵੀ ਕਿਸੇ ਵੀਰਾਂ ਭਰਾਵਾਂ ਨੇ ਸੌਦੇ ਕਰਨੇ ਹੁੰਦੇ ਆ।
ਹਾਂਜੀ ਭਾਜੀ ਇਹ ਗੱਲ ਨਾ ਹਜ਼ਾਰ ਰੁਪਈਆ ਪਾ ਕੇ ਵੀਰ ਭਰਾ ਬਾਅਦ ਚ ਕਹਿ ਦਿੰਦੇ ਵੀ ਸਾਡੀ ਮੰਮੀ ਨੂੰ ਨਹੀਂ ਪਸੰਦ ਆਈ, ਡੈਡੀ ਨੂੰ ਨਹੀਂ ਆਈ, ਛੱਡ ਜਾਂਦੇ ਆ।
ਹੂੰ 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 ਬਿਲਕੁਲ ਬਿਲਕੁਲ ਰਹਿ ਜਾਂਦਾ।
ਠੀਕ ਹੈ ਨਾ ਭਾਜੀ, ਇੱਦਾਂ ਸਾਡਾ ਪਸ਼ੂ ਰਹਿ ਜਾਂਦਾ। ਤੇ ਜੇ ਅਸੀਂ ਜੇ ਕਿਸੇ ਦੀ ਹਜ਼ਾਰ ਸਾਈ ਦੇ ਹੋਰ ਕਿਸੇ ਨੂੰ ਦੇ ਦਈਏ ਪਸ਼ੂ, ਤਾਂ ਫਿਰ ਭਾਜੀ ਇੱਦਾਂ ਰੌਲਾ ਪੈਂਦਾ, ਫਿਰ ਆ ਕੇ ਤੁਹਾਨੂੰ ਵੀ ਫੋਨ ਲਾਉਂਦੇ ਆ ਵੀ ਸਾਨੂੰ ਖਰਾਬ ਕੀਤਾ ਇਹ ਗੱਲ।
ਹਾਂਜੀ,
ਇਸ ਕਰਕੇ ਭਾਜੀ ਪੰਜ ਹਜ਼ਾਰ ਰੁਪਈਆ ਸਾਈ ਪੱਕੀ ਪਾਓ।
ਬਿਲਕੁਲ ਜੀ ਬਿਲਕੁਲ,
ਤੇ ਦੂਜਾ ਨੰਬਰ ਭਾਜੀ ਪੈਸੇ ਸਾਰੇ ਅਕਾਊਂਟ 'ਚ ਪਾਉਣੇ ਪੈਣੇ ਆ, ਫੇਰ ਮੱਝ ਛੱਡਣ ਜਾਣੀ ਆ।
ਪੱਕੀ ਗੱਲ। ਹੂੰ ਹੂੰ
ਜੇ ਸਾਡੇ ਕੋਈ ਅੱਗੇ ਜਿਹੜਾ ਸਾਡੇ ਤੋਂ ਪਸ਼ੂ ਲੈ ਕੇ ਗਿਆ, ਜਿਹਦੇ ਨਾਲ ਸਾਡਾ ਰਿਲੇਸ਼ਨ ਹੈਗਾ ਭਾਜੀ, ਉਹਦੇ ਭੇਜ ਸਕਦੇ ਆ, ਦੂਜੇ ਵੀਰ ਭਰਾ ਨੂੰ ਪੈਸੇ ਪਾਉਣੇ ਪੈਣੇ ਆ ਵਿੱਚ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ ਭਾਜੀ।
ਤੇ ਸੋ ਦੋਸਤੋ, ਜਿਹੜੀ ਇਹ ਮਜਬੂਰਨ ਗੱਲ ਕਹਿਣੀ ਪੈਂਦੀ ਹੈ ਕਿਉਂਕਿ ਅੱਜ ਕੱਲ੍ਹ ਪੰਜੇ ਉਂਗਲਾਂ ਬਰਾਬਰ ਨਹੀਂ ਹੈਗੀਆਂ। ਵਪਾਰ ਦਾ ਕੰਮ ਆ ਦੋਸਤੋ, ਵਪਾਰ ਦੇ ਵਿੱਚ ਉਤਾਰ ਚੜ੍ਹਾਅ ਕਾਫੀ ਅੱਜ ਵੇਖਣ ਦੇ ਵਿੱਚ ਆ ਰਿਹਾ। ਜੇ ਆਪਾਂ ਸੋਚਦੇ ਹਾਂ ਵੀ ਸੋਸ਼ਲ ਮੀਡੀਆ ਦਾ ਟਾਈਮ ਆ ਗਿਆ, ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ, ਤੇ ਇਹ ਜਿਹੜੀ ਦੋਸਤੋ ਵੱਡੇ ਪੱਧਰ 'ਤੇ ਗੱਲ ਹੁੰਦੀ ਹੈ ਕਿਉਂਕਿ ਜੇਕਰ ਵਪਾਰੀ ਵੀਰ ਵੀ ਕੋਈ ਪਸ਼ੂ ਖਰੀਦ ਕੇ ਲੈ ਕੇ ਆਉਂਦੇ ਆ ਤੇ ਇਨਵੈਸਟ ਕਰਕੇ ਆਉਂਦੇ ਆ, ਆਪਦਾ ਪੈਸਾ ਇਨਵੈਸਟ ਕੀਤਾ ਹੁੰਦਾ ਉਹਨਾਂ ਨੇ, ਤੇ ਉਹਨਾਂ ਨੂੰ ਹੁੰਦਾ ਵੀ ਘੱਟੋ ਘੱਟ ਵੀ ਖਾਤੇ ਦੇ ਵਿੱਚ ਪੇਮੈਂਟ ਆਪਦੇ ਹੱਥੀਂ ਕਰਕੇ ਕੋਈ ਪਸ਼ੂ ਆ ਤਸੱਲੀ ਕਰਾ ਕੇ ਅਗਲੇ ਦੀ ਫਿਰ ਤੋਰਿਆ ਜਾਵੇ। ਠੀਕ ਹੈ ਜੀ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।